ਮੈਮ ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ? ਥੋੜਾ ਜਿਹਾ ਉੱਚੀ ਬੋਲਿਓ। ਸ਼ਰਨਜੀਤ ਕੌਰ। ਬਹੁਤ ਵੱਡੇ ਮਾਰ ਕੇ ਮਾਰਿਆ, ਬਹੁਤ ਵੱਡੀਆਂ ਜਿਹੜੀਆਂ ਉਹ ਮੰਜ਼ਲਾਂ ਸਰ ਕੀਤੀਆਂ। ਅੜੇ ਹੋਏ ਕੰਮ ਜਿਹੜੇ ਹੁੰਦੇ ਸੀ ਕਿਸੇ ਵੀ ਕੰਟਰੀ ਦੇ, ਉਹ ਸਾਡਾ ਭਰਾ ਦੀਪੂ ਕੱਢਦਾ ਰਿਹਾ, ਕਿਉਂਕਿ ਮੇਰਾ ਸੱਤ ਅੱਠ ਸਾਲ ਦਾ ਖੁਦ ਦਾ ਤਜਰਬਾ ਰਿਹਾ ਇਹਨਾਂ ਦੇ ਨਾਲ। ਦੀਪੂ ਭਾਈ, ਅੱਜ ਤੁਸੀਂ ਇੱਕ ਨਵੀਂ ਹੋਰ ਓਪਨਿੰਗ ਕੀਤੀ ਹੈ ਕੰਮ ਦੀ, ਤਿੰਨ ਚਾਰ ਕੰਮ ਇਕੱਠੇ ਹੀ ਤੁਸੀਂ ਚਹਿਰ ਰੋਡ ਤੇ ਖੋਲਤੇ ਹਨਾ। ਇੱਕ ਤਾਂ ਐਡਰੈਸ ਤੁਸੀਂ ਆਪਣੀ ਜ਼ੁਬਾਨੀ ਪਹਿਲਾਂ, ਵਧਾਈਆਂ ਬਹੁਤ ਬਹੁਤ।
Thank you by, thank you ਸਾਡਾ ਐਡਰੈਸ ਹੈਗਾ ਜੀ ਚਹਿਲ ਰੋਡ, ਨੀਅਰ ਰੇਲਵੇ ਫਾਟਕ, ਫਰੀਦਕੋਟ, ਰਾਇਲ ਸਿਟੀ।
ਆਪਣੀ ਜ਼ੁਬਾਨੀ ਐਡਰੈਸ ਬੋਲ ਦਿਓ ਪੂਰਾ ਪਹਿਲਾਂ।
ਇਹ ਸਾਡਾ ਪ੍ਰੋਪਰ ਐਡਰੈਸ ਹੈ। ਡੀਸੀ ਕੰਪਲੈਕਸ ਦੇ ਨਾਂ ਤੇ ਅਸੀਂ ਇਹ ਕੰਪਲੈਕਸ ਸਟਾਰਟ ਕਰ ਰਹੇ ਹਾਂ।
ਪੈਂਤੀ ਜਿਹੜਾ ਸਾਡਾ ਪੰਜਾਬੀਆਂ ਦਾ ਬੇਸ ਹੈ, ਊੜਾ ਆੜਾ ਜਿੱਥੋਂ ਅਸੀਂ ਪੜ੍ਹਨਾ ਲਿਖਣਾ ਸਿੱਖੇ ਸੀ, ਜਿੱਥੋਂ ਸਿੱਖ ਕੇ ਇਹਨਾਂ ਕੈਮਰਿਆਂ ਤੇ ਬੋਲਣ ਜੋਗੇ ਹੋਏ। ਖਾਸ ਖਿਆਲ ਰੱਖਿਆ ਗਿਆ ਕਿ ਕਿਉਂਕਿ ਤੁਸੀਂ ਆਪਣੇ ਬੱਚਿਆਂ ਨਾਲ ਵੀ ਇੱਥੇ ਆਓਗੇ ਨਾ, ਤਾਂ ਤੁਹਾਨੂੰ ਇਹ ਚੀਜ਼ ਮਹਿਸੂਸ ਹੋਣੀ ਹੈ ਕਿ ਇੱਥੇ ਆ ਕੇ ਬੱਚਾ ਜ਼ਰੂਰ ਇੱਕ ਵਾਰ ਕੋਸ਼ਿਸ਼ ਕਰੇਗਾ, ਪੜ੍ਹਦਾ ਬੱਚਾ ਇਹਨੂੰ ਆ ਕੇ, ਕਿਉਂਕਿ ਅਸੀਂ ਆਪਣੀ ਆਪਣੀ ਜ਼ਮੀਨ ਨਾਲ, ਆਪਣੀ ਮਾਂ ਬੋਲੀ ਨਾਲ ਜੁੜੇ ਰਹਿਣੇ ਬਹੁਤ ਜ਼ਰੂਰੀ ਹੈ।
ਜਵਾਕ ਆ ਕੇ ਪੜ੍ਹਦਾ ਜੀ, ਜਵਾਕ ਪੜ੍ਹਦਾ ਜੀ। ਹਾਂਜੀ ਹਾਂਜੀ ਹਾਂਜੀ।
ਦੀਪੂ ਚੋਪੜਾ ਬਾਈ ਥੱਲੇ ਬਿਜ਼ੀ ਹੈ। ਅਸੀਂ ਅੱਜ ਇੱਕ ਜਾਣਕਾਰੀ ਉਹ ਸਾਂਝੀ ਕਰਨੀ ਹੈ ਕਿ ਜੇ ਤੁਸੀਂ ਫੋਰਨ ਕੰਟਰੀ ਤੋਂ ਇੰਡੀਆ ਆ ਰਹੇ ਹੋ ਨਾ, ਤਾਂ ਤੁਸੀਂ ਫਰੀਦਕੋਟ ਆਉਣਾ ਨਹੀਂ ਭੁੱਲਣਾ। ਫਰੀਦਕੋਟ ਚਹਿਲ ਰੋਡ, ਬਰਜਿੰਦਰਾ ਕਾਲਜ ਤੋਂ ਨਹਿਰਾਂ ਵਾਲੇ ਪਾਸੇ ਨੂੰ, ਬਠਿੰਡਾ ਸ੍ਰੀ ਅੰਮ੍ਰਿਤਸਰ ਸਾਹਿਬ ਰੋਡ ਨੂੰ। ਨਾਮ?
ਜੈਦੀਪ ਸਿੰਘ ਜੀ।
ਜੈਦੀਪ ਸਿੰਘ। ਜੈਦੀਪ ਜੀ, ਇੱਥੇ ਸਾਰਾ ਜੋ ਹੈਂਡਲ ਤੁਸੀਂ ਕਰਨਾ ਜੀ?
ਮੇਰਾ ਇਹ ਹਿਸਾਬ ਲਾ ਲਾ, ਮੈਂ ਲੱਭ ਵੀ ਲੈਣਾ ਹੁੰਦਾ ਬੰਦਾ।
ਨਹੀਂ, ਮੈਨੂੰ ਮੈਂ ਤਾਂ ਕੋਲ ਖੜਾ, ਤੁਹਾਡੇ ਲੱਭਣ ਦੀ ਕੀ ਲੋੜ ਹੈ, ਮੈਂ ਤਾਂ ਲੱਭਿਆ ਲਵਾਇਆ ਹੀ ਹੈ।
ਹਾਂਜੀ ਹਾਂਜੀ, ਹੋਰ ਸੁਣਾਓ।
ਸਾਡਾ ਕੰਮ ਵਾਲਾ ਬੰਦਾ ਨਾ ਡਰਾਓ ਤੁਸੀਂ।
ਇਹ ਪੈਗ ਵਾਲਾ
ਇਹ ਸਾਰਾ ਆਪਣੇ ਕੋਲ ਬੀਅਰ ਬਾਰ ਹੈ।
ਠੀਕ ਹੈ।
ਇਹਦੇ ਵਿੱਚ ਆਪਣੇ ਕੋਲ ਡਰਾਟ ਬੀਅਰ ਆ।
ਸਾਂਝੀ ਕਰਾਂਗੇ ਕਿ ਕਲਾਸਿਸ ਹੋਣਗੀਆਂ, ਕੀ ਕੀ ਇੱਥੇ ਫੈਸਿਲਿਟੀਆਂ ਹੋਣਗੀਆਂ ਜਿਮ ਦੇ ਵਿੱਚ, ਸੈਲੂਨ ਦੇ ਵਿੱਚ, ਸੌਰੀ ਮਾਫ ਕਰਨਾ। ਨਾਲ ਨਾਲ ਜਿਹੜਾ ਉਹ ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਇਸ ਟਾਈਮ ਨਾ ਮੈਂ ਚੰਡੀਗੜ੍ਹ ਆ, ਨਾ ਮੈਂ ਮੋਹਾਲੀ ਹੈ, ਤੇ ਨਾ ਮੈਂ ਪਟਿਆਲੇ ਆ, ਨਾ ਮੈਂ ਦਿੱਲੀ ਹੈ। ਮੈਂ ਇਸ ਟਾਈਮ ਹੈਗਾ ਫਰੀਦਕੋਟ, ਬਾਬਾ ਫਰੀਦ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਫਰੀਦਕੋਟ। ਇਸ ਟਾਈਮ ਮੈਂ ਸਾਹਮਣੇ ਖੜਾ A to Z Solution। A to Z Solution ਤੇ ਦੀਪੂ ਚੋਪੜਾ ਦਾ ਨਾਂ ਇਮੀਗ੍ਰੇਸ਼ਨ ਦੀ ਦੁਨੀਆ ਦੇ ਵਿੱਚ ਕਿਸੇ ਤੋਂ ਗੁੱਝਾ ਨਹੀਂ। ਪਿਛਲੇ ਬਾਰਾਂ ਤੇਰਾਂ ਸਾਲ ਤੋਂ ਇਮੀਗ੍ਰੇਸ਼ਨ ਦੇ ਫੀਲਡ ਦੇ ਵਿੱਚ ਦਲੀਪ ਚੋਪੜਾ, ਜਿਨ੍ਹਾਂ ਨੂੰ ਦੀਪੂ ਚੋਪੜਾ ਦੇ ਨਾਂ ਦੇ ਨਾਲ ਜਿਹੜਾ ਉਹ ਪੂਰੀ ਦੁਨੀਆ ਜਾਣਦੀ ਹੈ, ਤੇ ਸਾਡਾ ਭਰਾ ਦੀਪੂ ਚੋਪੜਾ, ਜਿਹਨੇ ਗਰਾਊਂਡ ਲੈਵਲ ਤੋਂ ਉੱਠ ਕੇ, ਜ਼ੀਰੋ ਲੈਵਲ ਤੋਂ ਉੱਠ ਕੇ ਤਰੱਕੀ ਕੀਤੀ ਹੈ, ਇਹ ਕਾਮਯਾਬੀਆਂ ਨੂੰ ਉਹਨਾਂ ਨੇ ਛੋਹਿਆ। A to Z Solution ਇੱਕ ਬਹੁਤ ਵੱਡੀ ਇਮੀਗ੍ਰੇਸ਼ਨ ਕੰਸਲਟੈਂਟ ਜੋ ਕੰਪਨੀ ਹੈ, ਉਹ ਖੜੀ ਕੀਤੀ ਉਹਨਾਂ ਨੇ। ਲੱਖਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੇ ਵੀਜ਼ੇ ਲਵਾਏ ਦੁਨੀਆ ਭਰ ਦੇ ਦੇਸ਼ਾਂ ਦੇ। ਸਫਲਤਾ ਹਮੇਸ਼ਾ ਉਹਨਾਂ ਦੇ ਕਦਮ ਚੁੰਮਦੀ ਰਹੀ। ਅੜੇ ਹੋਏ ਕੇਸ ਜਿਹੜੇ ਸੀ, ਉਹ ਆਪਣੇ ਇਮੀਗ੍ਰੇਸ਼ਨ ਕੰਸਲਟੈਂਸੀ ਦੇ ਰਾਹੀਂ ਉਹ ਸੋਲਵ ਕਰਦੇ ਰਹੇ। ਮੈਂ ਨਾਲ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਓ ਕਿ A to Z Solution ਤੋਂ ਉੱਪਰ ਜਾ ਕੇ ਹੁਣ ਸਾਡਾ ਇਹ ਮਿੱਤਰ ਦਲੀਪ ਚੋਪੜਾ, ਜਿਹਨੂੰ ਦੀਪੂ ਚੋਪੜਾ ਦੇ ਨਾਂ ਦੇ ਨਾਲ ਸਾਰੇ ਜਾਣਦੇ, Headmasters Academy, Sky Bar Cafe Lounge ਤੇ ਫਿਟਨੈਸ ਤਿੰਨ ਸੌ ਪੈਂਹਠ, ਤਿੰਨ ਸੌ ਪੈਂਹਠ, ਤਿੰਨ ਮੰਜ਼ਲਾ ਇਮਾਰਤ ਇੱਕ ਹੋਰ ਬਹੁਤ ਵੱਡੀ ਖੜੀ ਸਾਡੇ ਭਰਾ ਨੇ ਕੀਤੀ ਹੈ, ਦਲੀਪ ਚੋਪੜਾ, ਦੀਪੂ ਚੋਪੜਾ ਜੀ ਨੇ। ਤੁਹਾਨੂੰ ਸਾਰੀ ਚੀਜ਼ ਦਿਖਾਵਾਂਗੇ ਕਿ ਇੱਥੇ ਕੀ ਕੀ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਇਮੀਗ੍ਰੇਸ਼ਨ ਦੇ ਵਿੱਚ ਬਹੁਤ ਜਿਹੜੇ ਉਲਝੇ ਹੋਏ, ਬਹੁਤ ਜਿਹੜੇ ਵੀਰੇ ਹੋਏ ਕੇਸ ਹੁੰਦੇ ਸੀ, ਉਹਨਾਂ ਨੂੰ ਸੋਲਵ ਕਰਦੇ ਰਹੇ ਦੀਪੂ ਚੋਪੜਾ। ਉਸੇ ਤਰ੍ਹਾਂ ਇੱਥੇ ਕੀ ਕੀ ਹੋਊਗਾ, ਹੈਡਮਾਸਟਰਸ ਜੋ ਇਹਨਾਂ ਨੇ headmasters premium salon, headmaster premium salon ਜੋ ਓਪਨਿੰਗ ਕੀ ਹੋਈ ਅੱਜ, ਉਹਦੇ ਵਿੱਚ ਹੇਅਰ, ਸਕਿਨ, ਨੇਲਜ਼, ਮੇਕਅਪ, ਇੱਥੇ ਕੀ ਕੀ ਹੋਊਗਾ, ਫਿਟਨੈਸ ਜਿਮ ਦੇ ਵਿੱਚ ਕੀ ਕੀ ਅਵੇਲੇਬਿਲਟੀ ਹੈ, ਸਕਾਈ ਬਾਰ ਦੇ ਵਿੱਚ, ਕੈਫੇ ਬਾਰ ਦੇ ਵਿੱਚ ਕੀ ਕੀ ਅਵੇਲੇਬਿਲਟੀ ਹੈ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਦਲੀਪ ਚੋਪੜਾ ਜੀ ਨਾਲ ਗੱਲ ਕਰਾਂਗੇ, ਦੀਪੂ ਚੋਪੜਾ ਸਾਡਾ ਵੀਰ ਆ, ਉਹਦੇ ਨਾਲ ਗੱਲ ਕਰਾਂਗੇ, ਉਹਨਾਂ ਦੀ ਟੀਮ ਦੇ ਨਾਲ ਗੱਲ ਗੱਲ ਕਰਾਂਗੇ, ਉਹਨਾਂ ਦੇ ਐਕਸਪਰਟਸ ਦੇ ਨਾਲ ਗੱਲ ਕਰਾਂਗੇ ਕਿ ਫਿਟਨੈਸ ਜਿਮ ਦੇ ਵਿੱਚ ਕੀ ਕੀ ਅਵੇਲੇਬਿਲਟੀ ਹੈ, ਕੈਫੇ ਬਾਰ ਦੇ ਵਿੱਚ ਉਹਦੇ ਵਿੱਚ ਕੀ ਕੀ ਅਵੇਲੇਬਿਲਟੀ ਹੈ, ਤੇ ਜੋ ਉਹਨਾਂ ਨੇ ਨਾਲ ਹੈਡਮਾਸਟਰਜ਼ ਪ੍ਰੀਮੀਅਮ ਸੈਲੂਨ ਜੋ ਓਪਨਿੰਗ ਜਿਹਦੀ ਕੀਤੀ ਹੈ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਕਲਾਸਿਸ ਹੋਣਗੀਆਂ, ਕੀ ਕੀ ਟ੍ਰੇਨਿੰਗ ਕਿੱਥੇ ਕਿੱਥੇ ਦਿੱਤੀ ਜਾਊਗੀ, ਅੰਦਰ ਜਾ ਕੇ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਹੁਣ ਅਸੀਂ A to Z solution ਦੇ ਬੈਕ ਸਾਈਡ ਤੇ ਹੈ, ਯਾਨੀ ਕਿ ਚਹਿਲ ਰੋਡ, ਫਰੀਦਕੋਟ ਬੱਸ ਸਟੈਂਡ ਤੋਂ, ਬਰਜਿੰਦਰਾ ਕਾਲਜ ਤੋਂ ਜੋ ਨਹਿਰਾਂ ਵਾਲੇ ਪਾਸੇ ਨੂੰ ਜਾਂਦੇ ਆ, ਜਦੋਂ ਬਠਿੰਡਾ ਅੰਮ੍ਰਿਤਸਰ ਸਾਹਿਬ ਹਾਈਵੇ ਸਾਈਡ ਨੂੰ ਜਾਂਦੇ ਆ, ਤਾਂ ਉਸ ਦੇ ਉੱਪਰ ਹੈ ਇਹ ਵਿਸ਼ਾਲ ਬਿਲਡਿੰਗ, ਤਿੰਨ ਮੰਜ਼ਲਾ, ਚਾਰ ਮੰਜ਼ਲਾ ਇਮਾਰਤ, ਜਿਹਦੇ ਵਿੱਚ ਇਹ ਸਾਰੇ ਕੰਮ ਦੀ ਓਪਨਿੰਗ ਕੀਤੀ ਗਈ ਹੈ। ਪਾਰਟੀ ਸ਼ਾਰਟੀ ਚੱਲ ਰਹੀ ਹੈ। ਦਲੀਪ ਚੋਪੜਾ, ਸਾਡਾ ਭਰਾ ਦੀਪੂ ਚੋਪੜਾ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਐਕਸਪਰਟਸ ਜੋ ਇੱਥੇ ਟ੍ਰੇਨਿੰਗ ਦੇਣਗੇ ਨੌਜਵਾਨ ਮੁੰਡੇ ਕੁੜੀਆਂ ਨੂੰ, ਕਿਉਂਕਿ ਜਿਸ ਤਰ੍ਹਾਂ A to Z solution ਨੇ ਇਮੀਗ੍ਰੇਸ਼ਨ ਦੀ ਦੁਨੀਆ ਦੇ ਵਿੱਚ ਆਪਣੀ ਧਾਕ ਜਮਾਈ ਹੋਈ ਸੀ, ਉਸੇ ਤਰ੍ਹਾਂ ਜੇ ਜੇ ਵਿਦੇਸ਼ ਜਾਣ ਦੇ ਰਸਤੇ ਬੰਦ ਹੁੰਦੇ ਆ ਜਾਂ ਉਹਦੇ ਸੋਰਸਸ ਘਟਦੇ ਆ, ਤਾਂ ਉਹਦੇ ਵਾਸਤੇ ਇੱਥੇ ਨੌਜਵਾਨ ਪੀੜ੍ਹੀ ਵਾਸਤੇ ਕੀ ਕੀ ਨਵੇਂ ਹੋਰ ਜਿਹੜੇ ਸਾਧਨ ਹੋ ਸਕਦੇ ਆ, ਜਿਹਦੇ ਵਿੱਚ ਉਹ ਆਪਣਾ ਭਵਿੱਖ ਜਿਹੜਾ ਉਹ ਉਜਵਲ ਕਰ ਸਕਦੇ ਆ, ਆਪਣਾ ਫਿਊਚਰ ਜਿਹੜਾ ਉਹ ਬ੍ਰਾਈਟ ਕਰ ਸਕਦੇ ਆ। ਸੋ ਦੀਪੂ ਚੋਪੜਾ ਜੀ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਐਕਸਪਰਟਸ ਦੇ ਨਾਲ ਗੱਲ ਕਰਾਂਗੇ। ਦੀਪੂ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ, ਨਵੇਂ ਕੰਮ ਦੀ opening ਤੁਸੀਂ ਕੀਤੀ ਹੈ।
Thank you by, thank you, Thank you ਬਾਈ,
ਇਹ ਹੈ ਸਾਡਾ ਭਰਾ ਦੀਪੂ ਚੋਪੜਾ, ਵੈਸੇ ਦਲੀਪ ਚੋਪੜਾ, ਪਰ ਦੀਪੂ ਚੋਪੜਾ ਦੇ ਨਾਂ ਦੇ ਨਾਲ ਪਿਛਲੇ ਬਾਰਾਂ, ਤੇਰਾਂ, ਚੌਦਾਂ ਸਾਲ A to Z immigration consultants ਦੇ ਨਾਂ ਤੇ ਬਹੁਤ ਵੱਡੇ ਬਹੁਤ ਵੱਡੇ ਮਾਰਕੇ ਮਾਰੇ, ਬਹੁਤ ਵੱਡੀਆਂ ਜਿਹੜੀਆਂ ਉਹ ਮੰਜ਼ਲਾਂ ਸਰ ਕੀਤੀਆਂ। ਅੜੇ ਹੋਏ ਕੰਮ ਜਿਹੜੇ ਹੁੰਦੇ ਸੀ ਕਿਸੇ ਵੀ ਕੰਟਰੀ ਦੇ, ਉਹ ਸਾਡਾ ਭਰਾ ਦੀਪੂ ਕੱਢਦਾ ਰਿਹਾ, ਕਿਉਂਕਿ ਮੇਰਾ ਸੱਤ ਅੱਠ ਸਾਲ ਦਾ ਖੁਦ ਦਾ ਤਜਰਬਾ ਰਿਹਾ ਇਹਨਾਂ ਦੇ ਨਾਲ। ਦੀਪੂ ਭਾਈ, ਅੱਜ ਤੁਸੀਂ ਇੱਕ ਨਵੀਂ ਹੋਰ ਓਪਨਿੰਗ ਕੀਤੀ ਹੈ ਕੰਮ ਦੀ, ਤਿੰਨ ਚਾਰ ਕੰਮ ਇਕੱਠੇ ਹੀ ਤੁਸੀਂ ਚਹਿਲ ਰੋਡ ਤੇ ਖੋਲਤੇ ਹਨਾ। ਇੱਕ ਤਾਂ ਐਡਰੈਸ ਤੁਸੀਂ ਆਪਣੀ ਜ਼ੁਬਾਨੀ ਪਹਿਲਾਂ, ਵਧਾਈਆਂ ਬਹੁਤ ਬਹੁਤ, ਆਪਣੀ ਜ਼ੁਬਾਨੀ ਐਡਰੈਸ ਬੋਲ ਦਿਓ ਪੂਰਾ ਪਹਿਲਾਂ।
thank you by, thank you ਦੁਬਾਰਾ ਜੀ। ਸਾਡਾ ਐਡਰੈਸ ਹੈਗਾ ਜੀ ਚਹਿਲ ਰੋਡ, ਨੀਅਰ ਰੇਲਵੇ ਫਾਟਕ, ਫਰੀਦਕੋਟ, ਰਾਇਲ ਸਿਟੀ। ਇਹ ਸਾਡਾ ਪ੍ਰੋਪਰ ਐਡਰੈਸ ਹੈ।
ਜੀ
ਡੀਸੀ ਕੰਪਲੈਕਸ ਦੇ ਨਾਂ ਤੇ ਅਸੀਂ ਇਹ ਕੰਪਲੈਕਸ ਸਟਾਰਟ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਥੱਲੇ ਗਰੋਸਰੀ ਸਟੋਰ ਖੋਲ੍ਹ ਰਹੇ ਹਾਂ ਜੀ ਵੀ ਮਾਰਟ ਦੇ ਨਾਂ ਤੇ ਜੀ।
ਜੀ
ਉਦੋਂ ਉੱਤੇ ਅਸੀਂ ਸਲੂਨ ਖੋਲ੍ਹ ਰਹੇ ਹਾਂ ਜੀ।
ਜੀ
ਸਲੂਨ ਦੇ ਨਾਲ ਅਸੀਂ ਅਕੈਡਮੀ ਹੈ ਜੀ। ਅਕੈਡਮੀ ਤੋਂ ਬਾਅਦ ਸਾਡਾ ਆ ਗਿਆ ਜਿਮ ਜੀ। ਜਿਮ ਤੋਂ ਬਾਅਦ ਉੱਤੇ ਸਕਾਈ ਬਾਰ ਆ ਗਿਆ ਜੀ।
ਜੀ
ਇਹ ਸਾਡੇ ਕੰਮ ਹੈ। ਇਮੀਗ੍ਰੇਸ਼ਨ ਦਾ ਕੰਮ ਦਾ ਪਤਾ ਹੀ ਹੈ, ਚੌਦਾਂ ਪੰਦਰਾਂ ਸਾਲ ਤੋਂ ਜਿਹੜਾ ਆਪਾਂ ਕਰਦੇ ਆ ਰਹੇ ਹਾਂ, ਉਹਨੂੰ ਆਪਾਂ ਇੱਥੇ ਰੱਖਿਆ ਹੀ ਰੱਖਿਆ, ਕਿਉਂਕਿ ਉਹ ਰੈਗੂਲਰ ਸਰ, ਰੈਗੂਲਰ।
ਚੌਦਾਂ ਪੰਦਰਾਂ ਸਾਲ ਤੋਂ ਬਿਲਕੁਲ ਉਹ ਰੈਗੂਲਰ ਰੱਖੋਗੇ,
ਉਹ ਜੀ ਆਪਾਂ ਨੂੰ ਸਟਾਰਟ ਹੀ ਉਹਨੇ ਦਿੱਤਾ ਹੈਗਾ, ਇਹ ਉਹਨੇ ਆਪਾਂ ਨੂੰ ਉਸ ਤੋਂ ਸਟਾਰਟ ਕਰਕੇ ਇੱਥੋਂ ਤੱਕ ਕੀਤਾ ਹੈਗਾ।
ਉਹ ਤੁਹਾਡਾ ਬੇਸ ਹੈ। ਬਿਲਕੁਲ ਜੀ
ਉਹ ਨਾ ਕੰਮ ਅੱਜ ਬੰਦ ਕਰੀਏ ਤੇ ਨਾ ਕੱਲ ਬੰਦ ਕਰੀਏ ਜੀ ਆਪਾਂ।
ਜੀ। ਅੱਛਾ, ਬਾਕੀ ਮੈਂ ਸਾਰੀ ਜਾਣਕਾਰੀ ਤੁਹਾਡੇ ਐਕਸਪਰਟਸ ਤੋਂ ਲਵਾਂਗਾ ਥੋੜੇ ਜਿਹੇ ਸ਼ਬਦਾਂ ਦੇ ਵਿੱਚ, ਕਿਉਂਕਿ ਮਹਿਮਾਨ ਬਹੁਤ ਆਏ ਹੋਏ, ਸਾਰਿਆਂ ਨੂੰ ਅਟੈਂਡ ਕਰਨਾ ਹੈ।
ਬਿਲਕੁਲ ਸਰ, ਹਾਂਜੀ ਜੀ।
ਧੰਨਵਾਦ ਕਿ ਤੁਸੀਂ ਸਮਾਂ ਦਿੱਤਾ ਆਪਣਾ। ਕੀ ਕੀ ਹੈ ਇਹਦੇ ਵਿੱਚ, ਇੱਕ ਥੋੜੇ ਸ਼ਬਦਾਂ ਦੇ ਵਿੱਚ ਸੰਖੇਪ ਦੇ ਵਿੱਚ ਦੱਸ ਦਿਓ।
ਇਹਦੇ ਵਿੱਚ ਸਲੂਨ ਹੈ ਜੀ, ਹੈਡਮਾਸਟਰ ਅਕੈਡਮੀ ਹੈ।
ਜੀ, ਇਹਦੇ ਵਿੱਚ ਮਤਲਬ ਹਾਂਜੀ
ਹੈਡਮਾਸਟਰ ਸਲੂਨ ਹੈ, ਜਿਹੜਾ ਕਿ ਪ੍ਰੀਮੀਅਮ ਸਲੂਨ ਹੈ ਜੀ, ਜਿਹਦੀ ਕਿ ਆਪਣੇ ਫਰੀਦਕੋਟ ਦੇ ਵਿੱਚ ਬਹੁਤ ਜ਼ਿਆਦਾ ਲੋੜ ਸੀਗੀ।
ਜੀ।
ਨੇੜੇ ਤੇੜੇ ਇਸ ਤਰ੍ਹਾਂ ਦਾ ਕੋਈ ਸਲੂਨ ਹੀ ਨਹੀਂ ਹੋਣਾਗਾ ਜੀ।
ਜੀ।
ਉਸ ਤੋਂ ਬਾਅਦ ਆ ਗਿਆ ਜੀ ਆਪਣਾ ਜਿਮ।
ਜੀ।
ਜਿਮ ਦੇ ਵਿੱਚ ਜੀ ਸਾਡੇ ਕੋਲ ਛੇ ਹਜ਼ਾਰ ਸਕੁਅਰ ਫੁੱਟ ਏਰੀਆ ਦੇ ਵਿੱਚ ਜਿਮ ਖੁੱਲਿਆ ਗਿਆ ਜੀ, ਜਿਹੜਾ ਜਿਮ ਹੀ ਪ੍ਰੀਮੀਅਮ ਜਿਮ ਹੈ ਜੀ।
ਜੀ। ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਕੋਲ ਆ ਗਿਆ ਸਕਾਈ ਬਾਰ। ਸਕਾਈ ਬਾਰ ਇੱਥੇ ਬਠਿੰਡੇ ਜਾਂਦੇ ਸੀਗੇ ਜੀ ਜਾਂ ਲੁਧਿਆਣੇ ਜਾਂਦੇ ਸੀਗੇ, ਓਪਨ 'ਚ ਬੈਠਣ ਨੂੰ ਹੈ ਹੀ ਨਹੀਂ ਸੀ ਕੁਝ ਜੀ, ਉਹ ਸਕਾਈ ਬਾਰ ਖੁੱਲਿਆ ਜੀ।
ਜੀ ਬਿਲਕੁਲ ਬਿਲਕੁਲ ਜੀ।
ਵੀ ਮਾਰਟ ਜਿਹੜਾ ਗਰੋਸਰੀ ਸਟੋਰ ਹੈ, ਚੌਵੀ ਬਟਾ ਸੱਤ ਹੈ ਜੀ, ਇਹ ਚੌਵੀ ਘੰਟੇ ਖੁੱਲ੍ਹਾ ਰਹਿੰਦਾ ਹੈਗਾ ਜੀ।
ਜੀ ਜੀ
ਠੀਕ ਹੈ ਜੀ। ਉਸ ਤੋਂ ਬਾਅਦ ਆਪਣੀ ਆ ਗਈ ਹੈਡਮਾਸਟਰ ਅਕੈਡਮੀ, ਜਿੱਥੇ ਕਿ ਬੱਚਿਆਂ ਨੂੰ ਸਿਖਲਾਈ ਦਿੱਤੀ ਜਾਏਗੀ ਜੀ, ਉਹਨਾਂ ਨੂੰ ਸਿਖਾਇਆ ਜਾਏਗਾ, ਉਹਨਾਂ ਨੂੰ ਇੰਡੀਪੈਂਡੈਂਟ ਬਣਾਇਆ ਜਾਏਗਾ ਤਾਂ ਜੋ ਆਪਦੇ ਪੈਰਾਂ 'ਤੇ ਉਹ ਖੜੇ ਹੋ ਸਕਣ ਜੀ।
ਜੀ ਜੀ।
ਫਿਰ ਇਮੀਗ੍ਰੇਸ਼ਨ ਦਾ ਕੰਮ ਆਪਣਾ ਹੈਗਾ ਹੀ ਹੈਗਾ ਜੀ, ਆਹ ਆਪਣੇ ਪ੍ਰੋਪਰ ਇਹਦੇ 'ਚ ਕੰਮ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ, ਬਹੁਤ ਬਹੁਤ ਮੁਬਾਰਕਾਂ।
Thank you ਜੀ, thank you.
ਬਾਕੀ ਸਾਰੀ ਜਾਣਕਾਰੀ ਦੀਪੂ ਬਾਈ ਦੇ ਐਕਸਪਰਟਸ ਜਿਹੜੇ ਹੈਗੇ ਆ, ਜਿਹਨਾਂ ਨੇ ਵੱਖ-ਵੱਖ ਜੋ ਆਪਣੇ ਕੰਮ ਹੈ ਉਹ ਸੰਭਾਲਣੇ ਆ, ਉਹਨਾਂ ਦੇ ਨਾਲ ਤੁਹਾਨੂੰ ਸਾਰੀ ਜਾਣਕਾਰੀ ਜਿਹੜੀ ਹੈ ਉਹ ਸਕਾਈ ਬਾਰ ਦੀ, ਜਿਮ ਦੀ, ਜੋ ਟੋਟਲ ਕੰਮ ਬਾਈ ਹੋਰਾਂ ਨੇ ਕੀਤੇ, ਉਹਨਾਂ ਸਾਰੀ ਜਾਣਕਾਰੀ ਤੁਹਾਨੂੰ ਸਾਰੇ ਐਕਸਪਰਟਸ ਦੇ ਨਾਲ ਕਰਾਵਾਂਗੇ। ਬਹੁਤ ਬਹੁਤ ਮੁਬਾਰਕਾਂ।
ਬਿਲਕੁਲ, thank you sir, thank you.
ਇੱਕ ਵਾਰੀ ਜਿਮ ਦੇ ਵਿੱਚ ਅਸੀਂ ਐਂਟਰ ਕਰਨ ਲੱਗੇ ਹਾਂ ਜੀ, ਇੱਥੋਂ ਜਾਣਕਾਰੀ ਲਵਾਂਗੇ ਕਿ ਕਿਸ ਤਰ੍ਹਾਂ ਦੀਆਂ ਮਸ਼ੀਨਾਂ ਜੋ ਇੱਥੇ ਅਵੇਲੇਬਿਲਟੀ ਉਹਨਾਂ ਦੀ ਹੈਗੀ ਹੈ ਜਿਮ ਦੇ ਵਿੱਚ। ਉਸ ਤੋਂ ਬਾਅਦ ਤੁਹਾਨੂੰ ਸੈਲੂਨ ਤੇ ਵੀ ਲੈ ਕੇ ਜਾਵਾਂਗੇ। ਡੀ ਮਾਰਟ ਜਿਹੜਾ ਚੌਵੀ ਘੰਟੇ ਦੱਸਿਆ ਕਿ ਸ਼ਾਪਿੰਗ ਮਾਲ, ਉਹ ਵੀ ਖੁੱਲ੍ਹਾ ਰਿਹਾ ਕਰੂਗਾ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਡਾ ਨਾਮ?
ਜੈਦੀਪ ਸਿੰਘ ਜੀ।
ਜੈਦੀਪ ਸਿੰਘ। ਜੈਦੀਪ ਜੀ, ਇੱਥੇ ਸਾਰਾ ਜੋ ਹੈਂਡਲ ਤੁਸੀਂ ਕਰਨਾ ਜਿਮ ਨੂੰ?
ਹਾਂਜੀ ਹਾਂਜੀ
ਮੈਂ ਜਾਣਨਾ ਚਾਹੂੰਗਾ ਕਿਉਂਕਿ ਸਾਡੀ ਜਾਣਕਾਰੀ ਜਿਹੜੀ ਦੁਨੀਆ ਦੇ ਵਿੱਚ ਜਾਣੀ ਹੈ, ਜਿਸ ਤਰ੍ਹਾਂ A to Z solution ਨੇ ਦਲੀਪ ਚੋਪੜਾ, ਸਾਡਾ ਭਰਾ ਦੀਪੂ ਚੋਪੜਾ, ਉਹਨਾਂ ਨੇ ਪਿਛਲੇ ਚੌਦਾਂ ਪੰਦਰਾਂ ਸਾਲ ਦੇ ਵਿੱਚ ਬਹੁਤ ਵੱਡੀ ਜਿਹੜੀ ਉਹ ਮੰਜ਼ਿਲਾਂ ਸਰ ਕੀਤੀਆਂ ਇਮੀਗ੍ਰੇਸ਼ਨ ਦੀ ਦੁਨੀਆ ਦੇ ਵਿੱਚ।
ਹਾਂਜੀ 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 ਬਾਈ। ਹਾਂਜੀ ਹਾਂਜੀ ਬਾਈ।
ਅੱਜ ਖੁਸ਼ੀ ਹੋਈ ਕਿ ਤਿੰਨ ਚਾਰ ਕੰਮ ਹੋਰ ਇਕੱਠੇ ਜਿਹੜੇ ਇਮੀਗ੍ਰੇਸ਼ਨ ਦੇ ਨਾਲ ਨਾਲ ਤੁਸੀਂ ਫਰੀਦਕੋਟ ਦੇ ਵਿੱਚ ਓਪਨ ਕਰਤੇ ਹੈ।
ਹਾਂਜੀ ਬਾਈ।
ਜਿਮ ਦੇ ਵਿੱਚ ਤੁਹਾਡੀ ਡਿਊਟੀ ਹੈ, ਮੈਂ ਜਾਣਕਾਰੀ ਚਾਹੂੰਗਾ ਕੀ ਕੀ ਹੈ ਜਿਮ ਦੇ ਵਿੱਚ?
ਮੇਨ ਜਿਮ ਦੇ ਵਿੱਚ ਮੇਨ ਆਪਣੇ ਕੋਲ ਕ੍ਰਾਸ ਟ੍ਰੇਨਰ, ਟ੍ਰੈਡਮਿਲ, ਇਹ ਸਾਰੀ ਨਵੀਂ ਟੈਕਨੀਕ ਦੇ ਆ ਜੀ।
ਜੀ।
ਇਹ ਆਪਣੇ ਕੋਲ ਜਿਹੜੇ ਕ੍ਰਾਸ ਟ੍ਰੇਨਰ ਆਏ ਫਰੀਦਕੋਟ ਦੇ ਵਿੱਚ ਕਿਤੇ ਵੀ ਨਹੀਂ ਲੱਗੇ ਹੋਏ, ਸਾਈਡ ਕ੍ਰਾਸ ਟ੍ਰੇਨਰ ਵਗੈਰਾ।
ਓਕੇ ਜੀ
ਇਨਕਲੂਡ ਆਪਣੇ ਕੋਲ ਸਟੀਮ ਬਾਥ ਤੇ ਆਈਸ ਬਾਥ ਦੀ ਫੈਸਿਲਿਟੀ ਵਿੱਚ ਹੈ।
ਜੀ ਜੀ
ਜਿਹੜਾ ਸਟਰੈਂਥ ਏਰੀਆ ਉਹ ਆਪਣੇ ਕੋਲ ਉੱਪਰ ਹੈ। ਜਿੰਨੀਆਂ ਵੀ ਮਸ਼ੀਨਾਂ ਲੱਗੀਆਂ ਸਾਰੀ ਨਵੀਂ ਟੈਕਨੋਲੋਜੀ ਦੀਆਂ ਲੱਗੀਆਂ ਇਹ ਵੀ, ਇਹਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਵੀ ਆਹ ਮਸ਼ੀਨ ਨੂੰ ਲੈ ਕੇ ਜਾਂ ਉਹ ਮਸ਼ੀਨ ਨੂੰ ਲੈ ਕੇ।
ਓਕੇ। ਥੋੜੀ ਜਿਹੀ ਜਾਣਕਾਰੀ ਮਸ਼ੀਨਾਂ ਬਾਰੇ ਆਪਾਂ ਲੈ ਲਈਏ, ਇੱਥੋਂ ਸ਼ੁਰੂ ਕਰਾਂਗੇ। ਇਹ ਕੀ ਹੈ
ਇਹ ਮੇਨ ਆਪਣਾ ਟ੍ਰੈਡਮਿਲ ਹੈ ਜੀ।
ਜੀ?
ਬੰਦਾ ਇਹ ਤੇ ਵਾਕ ਕਰਦਾ, ਰਨਿੰਗ ਕਰਦਾ ਵੀ, ਇਹ ਸਾਰੇ ਉਹਦੇ ਲਈ ਹੁੰਦੀ ਹੈ ਜੀ। ਇਹ ਸਾਰਾ ਕਾਰਡੀਓ ਚ ਆ ਜਾਂਦਾ ਜੀ।
ਠੀਕ ਹੈ, ਮਤਲਬ ਰੈਡੀਮੇਡ ਰਨਿੰਗ ਜਿਹੜੀ ਚੱਲਦੀ ਹੈ ਹੁਣ, ਕਿਉਂਕਿ ਆਮ ਬੰਦਾ ਸੜਕ ਤੇ ਰਨਿੰਗ ਨਹੀਂ ਕਰਦਾ, ਇਹ ਰਨਿੰਗ ਮਸ਼ੀਨ ਆ ਤੁਹਾਡੀ, ਆਪ ਭਜਾਉਂਦੀ ਹੈ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਬੰਦਾ ਇਹ ਇਹ ਰਨਿੰਗ ਮਸ਼ੀਨ ਬੰਦੇ ਨੂੰ ਆਪ ਭਜਾਉਂਦੀ ਜੀ। ਇਹ
ਇਹ ਦੂਸਰਾ ਸੈਕਿੰਡ ਜੀ ਸੇਮ, ਇਹ ਚਾਰ ਮਸ਼ੀਨਾਂ ਇੱਕੋ ਸੇਮ ਉਹ ਰਨਿੰਗ ਵਾਸਤੇ ਲੱਗੀਆਂ ਹੋਈਆਂ।
ਸੇਮ ਸੇਮ ਆ ਸੇਮ ਸੇਮ ਇੱਕੋ ਚੀਜ਼ ਲੱਗੀ ਹੋਈ ਹੈ ਜੀ। ਹਾਂਜੀ ਹਾਂਜੀ ਹਾਂਜੀ।
ਪੰਜਵੇਂ ਨੰਬਰ ਤੇ ਕੀ ਹੈ ਜੀ?
ਇਹ ਸਪਲਿਟ ਲਈ ਹੁੰਦੀ ਹੈ ਜੀ। ਬੰਦਾ ਜਿਵੇਂ
ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾ ਦਿਓ ਇੱਕ ਵਾਰੀ ਕਲੋਜ਼ ਤੋਂ
ਜਿਵੇਂ ਉਹ ਸਟੇਅਰਸ ਹੋ ਗਈਆਂ, ਜਿਵੇਂ ਉਹ ਰੈਡੀਮੇਡ ਬੰਦਾ।
ਜੀ। ਹਾਂ, ਜਿਸ ਤਰ੍ਹਾਂ ਪੌੜੀਆਂ ਚੜ੍ਹਦੇ ਆਪਾਂ, ਪਹਿਲਾਂ ਇਹਦੇ ਬਾਰੇ ਜਾਣਕਾਰੀ ਦਿਓ
ਹਾਂਜੀ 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 ਹਾਂਜੀ। ਇਹ ਮਤਲਬ ਕਿ ਬੰਦੇ ਜਿਵੇਂ ਆਹ ਟ੍ਰੈਡਮਿਲ ਹੈ, ਇਹ ਤੇ ਆਪਾਂ ਨਾਰਮਲੀ ਪਾਈ, ਇਹ ਤੇ ਬੰਦਾ ਆਪ ਆਪਦੇ ਅਕੋਰਡਿੰਗ ਪਾਈ ਸਕਦਾ, ਆਪਦੇ ਅਕੋਰਡਿੰਗ।
ਜੀ। ਆਪਣੇ ਅਕੋਰਡਿੰਗ ਆਪਣੇ ਅਕੋਰਡਿੰਗ ਜਿਹੜਾ ਉਹ ਕੋਸ਼ਿਸ਼ ਕਰਨੀ ਹੈ। ਠੀਕ ਹੈ, ਅੱਗੇ ਸਟੈਪਸ ਆ ਗਈਆਂ।
ਇਹ ਸਟੇਅਰਸ ਆ ਜਾਂਦੀ ਹੈ, ਬੰਦਾ ਆਟੋਮੈਟਿਕਲੀ ਜਿਵੇਂ ਆਪਾਂ ਪੌੜੀਆਂ ਚੜ੍ਹਦੇ ਹਾਂ।
ਠੀਕ ਜੀ
ਹੁਣ ਤਾਂ ਇਹ ਚੜ੍ਹਿਆ ਵੀ ਬੰਦਾ ਆਉਣ ਜਾਣ ਕਿੱਥੇ ਲੱਗਾ, ਲਿਫਟਾਂ ਚੱਲਦੀਆਂ, ਇਹ ਤਾਂ ਲੱਗੀਆਂ ਵੀ ਬੰਦਾ ਆ ਕੇ ਚਲੋ ਇੱਥੇ ਆਰਾਮ ਨਾਲ ਸਟੇਅਰਸ ਕਰ ਸਕਦਾ ਬੰਦਾ।
ਜੀ।
ਇਹ ਬਹੁਤ ਜ਼ਿਆਦਾ ਵੀ ਆਪਣੇ ਜਿਹੜਾ ਫੈਟ ਬਰਨ ਤੇ ਉਹ ਚੀਜ਼ ਆਪਣੇ ਕਰਦੀ ਹੈ।
ਅੱਛਾ, ਇਹ ਚੱਲਦੀਆਂ ਕਿੱਦਾਂ? ਮਤਲਬ ਜਦੋਂ ਇਹਦੇ ਤੇ ਪੈਰ ਰੱਖਾਂਗੇ ਆਪਾਂ,
ਇਹ ਤੇ ਪੈਰ ਰੱਖਦੇ ਆ ਆਪਾਂ, ਇਹਨੂੰ ਸਟੇਅਰ ਕਰਦੇ ਆ।
ਅੱਛਾ।
ਫੋਰ ਐਗਜ਼ਾਮਪਲ, ਕਦੇ ਆਪਣਾ ਇਹ ਵਾ ਵੀ ਮਸ਼ੀਨ ਜ਼ਿਆਦਾ ਤੇਜ਼ ਹੋ ਗਈ, ਆਹ ਥੱਲੇ ਸੈਂਸਰ ਲੱਗੇ ਹੋਏ, ਆਪਣੇ ਥੱਲੇ ਡਿੱਗਣ ਨਹੀਂ ਦਿੰਦੀ ਇਹ।
ਜੀ। ਅੱਛਾ, ਉਹਨੂੰ ਘੱਟ ਕਰ ਸਕਦੇ।
ਕਰ ਦਿੰਦੀ ਹੈ।
ਜਿੰਨ- ਜਿੰਨਾ ਕੁ ਆਪਾਂ ਐਕਟੀਵਿਟੀ ਕਰਨੀ ਚਾਹੁੰਦੇ, ਉਸ ਸਪੀਡ ਤੇ ਇਹ ਪੌੜੀਆਂ ਚੱਲਦੀਆਂ।
ਲੈਵਲ ਹੁੰਦੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹ ਲੈਵਲ ਦੇ ਨਾਲ ਸਾਨੂੰ ਸਪੀਡ ਹੁੰਦੀ ਹੈ।
ਓਕੇ।
ਜਿੰਨੀ ਆਪਾਂ ਘੱਟ ਕਰਨੀ, ਘੱਟ ਕਰ ਸਕਦੇ ਆ।
ਜੀ।
ਜੇ ਕਈ ਵਾਰ ਬੰਦਾ ਇਹ ਵਾ ਜ਼ਿਆਦਾ ਸਪੀਡ ਤੇ ਪਿੱਛੇ ਨੂੰ ਆ ਜਾਊਗਾ, ਪਿੱਛੇ ਗਿਰੂਗਾ ਨਹੀਂ, ਫਿਰ ਮਸ਼ੀਨ ਬੰਦ ਹੋ ਜਾਊਗੀ।
ਇਹ ਮੈਨੂੰ ਇਦਾਂ ਲੱਗਦਾ ਜਿਵੇਂ ਮੈਂ ਤੁਹਾਡੇ ਜਿਮ 'ਚ ਪਹਿਲੀ ਵਾਰੀ ਦੇਖ ਰਿਹਾ ਨਾ, ਮੈਂ ਹੋਰ ਜ਼ਿਆਦਾ ਅ- ਅਕਸਰ ਜਿਮਾਂ ਦੇ ਵਿੱਚ ਇਹ ਚੀਜ਼ਾਂ ਨਹੀਂ ਦੇਖੀਆਂ।
ਇਹ ਸਾਰੀ ਨਵੀਂ ਟੈਕਨੋਲੋਜੀ ਹੈ ਜੀ।
ਨਵੀਂ ਟੈਕਨੋਲੋਜੀ ਹੈ ਜੀ। ਤੇ ਇਹਦੇ ਬਾਰੇ ਵੀ ਜਾਣਕਾਰੀ ਦਿਓ।
ਇਹ ਵੀ ਸਾਰੀ ਕਾਰਡੀਓ ਦੇ ਵਿੱਚ ਹੀ ਆ ਜਾਂਦੀ ਹੈ ਇਹ।
ਜੀ।
ਐਕਸਰਸਾਈਜ਼ ਆਹ ਕ੍ਰਾਸ ਟ੍ਰੇਨਰ ਆ ਜਾਂਦੇ ਆ ਜੀ।
ਜੀ।
ਤੇ ਉਹ ਜਿਹੜਾ ਉਹ ਸਾਈਡ ਕ੍ਰਾਸ ਟ੍ਰੇਨਰ ਹੈ ਜੀ।
ਜੀ।
ਉਹ ਸਾਈਡ ਉਹ ਸਾਈਡ ਕ੍ਰਾਸ ਟ੍ਰੇਨਰ ਜਿਹੜਾ ਉਹ ਆਪਣੇ ਫਰੀਦਕੋਟ 'ਚ ਕਿਤੇ ਨਹੀਂ ਲੱਗਿਆ ਹੋਇਆ।
ਆ ਇਹ ਵਾਲਾ ਜਾਂ ਇਹ ਵਾਲਾ?
ਇਹ ਵਾਲਾ ਜੀ।
ਆਹ ਵਾਲਾ ਜਿਹੜਾ ਲੱਗਿਆ।
ਹਾਂਜੀ।
ਮਤਲਬ ਇਹ ਜਿਹੜੇ ਪਹਿਲਾਂ ਦੂ- ਦੂਸਰੇ ਦੋ ਹੈ, ਉਹ ਜਿਮ ਦੇ ਵਿੱਚ ਲੱਗੇ ਹੁੰਦੇ?
ਜਿਮ ਦੇ ਵਿੱਚ ਲੱਗੇ, ਪਰ ਇਹ ਟੈਕ ਜਿਹੜੀ ਇਹ ਟੈਕਨੋਲੋਜੀ ਇਹ ਨਹੀਂ ਲੱਗੀ।
ਜਿਹੜੀ ਟੈਕਨੋਲੋਜੀ ਤੁਹਾਡੇ ਕੋਲ ਹੈ, ਉਹ ਨਹੀਂ ਲੱਗੀ ਹੋਈ।
ਉਹ ਨਹੀਂ ਲੱਗੀ।
ਐਡਵਾਂਸ ਟੈਕਨੋਲੋਜੀ ਤੁਹਾਡੇ ਕੋਲ।
ਇਹ ਆਪਣੇ ਇਹ ਆਪਣੇ ਸਾਈਡ ਕ੍ਰਾਸ ਟ੍ਰੇਨਰ ਆ ਜਾਂਦੇ, ਸਾਈਡ ਤੇ ਇਹ ਚਾਹੋ ਜਿੱਧਰ ਮਰਜ਼ੀ ਆਪਾਂ ਕਵਰ ਕਰ ਸਕਦੇ ਹਾਂ।
ਓਕੇ। ਓਕੇ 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 ਮਤਲਬ ਹਾਂ ਠੀਕ ਹੈ, ਜਿੱਦਾਂ ਆਮ ਆਮ- ਠੀਕ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਐਕਟੀਵਿਟੀ ਹੈ, ਗੋਡਿਆਂ ਦੀ ਐਕਟੀਵਿਟੀ ਹਰ ਇੱਕ ਤਰ੍ਹਾਂ ਦੀ ਹੋ ਜਾਂਦੀ ਹੈ, ਉਹਦੇ ਵਾਸਤੇ ਇਹ ਹੈ। ਇਹ ਸਾਈਕਲਿੰਗ ਹੈਗੀ ਹੈ ਨਾ?
ਸਾਈਕਲਿੰਗ ਹੈਗੀ।
ਵੱਖ-ਵੱਖ ਤਰ੍ਹਾਂ ਦੀ ਸਾਈਕਲਿੰਗ ਹੈ। ਤੇ ਪ੍ਰੋਡਕਟਸ ਵਗੈਰਾ ਮੈਂ ਜਾਣਨਾ ਚਾਹੂੰਗਾ, ਪ੍ਰੋਡਕਟ ਵਗੈਰਾ ਵੀ ਤੁਹਾਡੇ ਕੋਲ ਹੋਇਆ ਕਰਨ?
ਪ੍ਰੋਡਕਟ ਵੀ ਆਪਣੇ ਕੋਲ ਜਮਾ ਜੈਨੂਅਨ ਆਪਾਂ ਕੁਆਲਿਟੀ ਤੋਂ ਕੋਈ ਕੰਪਰੋਮਾਈਜ਼ ਨਹੀਂ।
ਜੀ। ਜੀ।
ਉਹ ਜੈਨੂਅਨ ਰੇਟ ਤੇ ਜੈਨੂਅਨ ਆਪਾਂ ਬੰਦੇ ਨੂੰ ਕਹਿ ਕੇ ਦਿੰਦੇ ਆ ਵੀ ਉਹਦਾ ਸਾਨੂੰ ਰਿਜ਼ਲਟ ਵੀ ਤੁਸੀਂ ਸੌ ਪਰਸੈਂਟ ਆਪ ਮੂੰਹ ਆ ਕੇ ਦੱਸੋਗੇ ਵੀ ਉਹਦਾ ਮਿਲਿਆ।
ਜੀ, ਜਿਮ ਦਾ ਸਮਾਂ ਕੀ ਕਿੰਨੇ ਤੋਂ ਕਿੰਨੇ ਰਿਹਾ ਕਰੂਗਾ?
ਜਿਮ ਦਾ ਸਮਾਂ ਆਪਣਾ ਹੈਗਾ ਸਵੇਰੇ ਚਾਰ ਵਜੇ ਤੋਂ ਲੈ ਕੇ ਰਾਤੀ ਦਸ ਵਜੇ ਤੱਕ, ਵੀ ਸਾਢੇ ਨੌ ਵਜੇ ਤੱਕ ਕਲੋਜ਼ਿੰਗ ਹੋਣ ਲੱਗੀ, ਦਸ ਵਜੇ ਪ੍ਰੋਪਰ ਬੰਦ ਕਰ ਦੇਈਦਾ।
ਸਵੇਰ ਚਾਰ ਵਜੇ ਤੁਸੀਂ ਓਪਨ ਕਰਿਆ ਕਰੋਗੇ ਤੇ ਰਾਤ ਦੇ ਦਸ ਵਜੇ ਤੱਕ?
ਰਾਤ ਦੇ ਦਸ ਵਜੇ ਓਪਨ, ਸਾਰਾ ਟਾਈਮ ਆ।
ਸਾਰਾ ਟਾਈਮ ਓਪਨ?
ਸਾਰਾ ਟਾਈਮ ਓਪਨ ਹੈ।
ਠੀਕ ਹੈ। ਟ੍ਰੇਨਰ ਬਕਾਇਦਾ ਰਹਿਣਗੇ ਜਾਂ ਤੁਹਾਡੀ ਡਿਊਟੀ ਰਹੂਗੀ?
ਟ੍ਰੇਨਰ ਬਕਾਇਦਾ ਹੁੰਦੇ ਮਾਰਨਿੰਗ ਛੇ ਵਜੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ।
ਸਵੇਰ ਸਵੇਰ ਛੇ ਤੋਂ?
ਸਵੇਰ ਛੇ ਵਜੇ ਤੋਂ ਲੈ ਕੇ ਦਸ ਗਿਆਰਾਂ ਵਜੇ ਤੱਕ।
ਅ, ਸਵੇਰੇ ਦਸ ਗਿਆਰਾਂ ਵਜੇ ਤੱਕ।
ਹਾਂਜੀ, ਉਹਦੇ ਉਦੋਂ ਰਾਊਂਡ ਤੋਂ ਬਾਅਦ ਮੈਂ ਹੁੰਦਾ ਵਾ ਫਿਰ ਚਾਰ ਤੋਂ ਲੈ ਕੇ ਅੱਠ ਵਜੇ ਤੱਕ।
ਚਾਰ ਤੋਂ ਅੱਠ ਤੱਕ ਫਿਰ ਟ੍ਰੇਨਰ ਰਹਿਣਗੇ। ਠੀਕ ਹੈ। ਤਕਰੀਬਨ ਟੋਟਲ ਜਿਹੜਾ ਟਾਈਮ ਕੋਈ ਨਾ ਕੋਈ ਟ੍ਰੇਨਰ ਤੁਹਾਡਾ ਰਹੂਗਾ ਇੱਥੇ।
ਕੋਈ ਨਾ ਕੋਈ ਹੁੰਦਾ ਹੀ ਹੁੰਦਾ।
ਠੀਕ ਹੈ, ਧੰਨਵਾਦ ਬਹੁਤ ਬਹੁਤ। ਮੈਂ ਤੁਹਾਡਾ ਸਕਾਈ ਬਾਰ ਵੀ ਦੇਖਣਾ ਹੈ, ਮੈਂ ਸੈਲੂਨ ਵੀ ਦੇਖਣਾ, ਸਾਰਾ ਕੁਝ ਕਵਰ ਕਰਨਾ। ਧੰਨਵਾਦ ਬਹੁਤ ਬਹੁਤ।
ਠੀਕ ਹੈ ਜੀ।
ਜਿਮ ਤੋਂ ਬਾਅਦ ਅਸੀਂ ਸੈਲੂਨ ਵਾਲੇ ਫਲੋਰ ਤੇ ਆ ਗਏ ਹਾਂ ਜੀ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਦਿਖਾ ਦਿਓ ਪਹਿਲਾਂ, ਉਸ ਤੋਂ ਬਾਅਦ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਲਾਸਿਸ ਹੋਣਗੀਆਂ, ਕੀ ਕੀ ਇੱਥੇ ਫੈਸਿਲਿਟੀਆਂ ਹੋਣਗੀਆਂ ਜਿਮ ਦੇ ਵਿੱਚ, ਸੈਲੂਨ ਦੇ ਵਿੱਚ, ਸੌਰੀ ਮਾਫ ਕਰਨਾ। ਨਾਲ ਨਾਲ ਜਿਹੜਾ ਉਹ ਕੰਮ ਹੋ ਰਿਹਾ ਸਟਾਰਟ ਹੈ ਤੇ ਐਕਸਪਰਟਸ ਜੋ ਹੋਣਗੇ ਇੱਥੇ ਸੈਲੂਨ ਦੇ ਵਿੱਚ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਵਾਰ ਦੂਸਰੀ ਸਾਈਡ ਤੋਂ ਵਿਖਾ ਦਿਓ, ਇੱਕ ਵਾਰ ਦੂਸਰੀ ਬਿਲਕੁਲ ਸਲੋ ਕਰਕੇ ਦਿਖਾ ਦਿਓ, ਕਿਉਂਕਿ ਨਾਲ ਨਾਲ ਕੰਮ ਜਿਹੜਾ ਸਟਾਰਟ ਹੈ, ਓਪਨਿੰਗ ਹੈ ਕੰਮ ਦੀ। ਸੋ ਕਾਊਂਟਰ ਤੇ ਅਸੀਂ ਮਿਲਣ ਦੀ ਕੋਸ਼ਿਸ਼ ਕਰਾਂਗੇ, ਬੇਸ਼ੱਕ ਅੱਜ ਰੁਝੇਵੇਂ ਮੈਂ ਓਪਨਿੰਗ ਦੇ ਕਰਕੇ। ਮੈਮ ਸਤਿ ਸ਼੍ਰੀ ਅਕਾਲ।
ਅੱਛਾ ਅੱਛਾ, ਟਾਈਮ ਦਾ ਕਨਫਿਊਜ਼ਨ ਹੋ ਗਿਆ ਸਭ।
ਮੈਮ ਸਤਿ ਸ਼੍ਰੀ ਅਕਾਲ, ਤੁਹਾਡਾ ਨਾਮ? ਥੋੜਾ ਜਿਹਾ ਉੱਚੀ ਬੋਲਿਓ। ਸ਼ਰਨਜੀਤ ਕੌਰ। ਹਾਂਜੀ, ਇਹ ਸਲੂਨ ਦੀ ਓਪਨਿੰਗ ਹੋਈ ਹੈ, ਅਸੀਂ ਜਿਮ ਦੇ ਵਿੱਚ ਜਾ ਕੇ ਆਏ, ਅਸੀਂ ਸਕਾਈ ਬਾਰ ਦੇ ਵਿੱਚ ਵੀ ਜਾਣਾ ਹੈ, ਠੀਕ ਹੈ। ਬਾਹਰ ਗਏ ਹੈ ਦੀਪੂ ਚੋਪੜਾ ਸਾਡੇ ਭਰਾ ਕੋਲ ਅੱਜ ਟਾਈਮ ਥੋੜਾ, ਮਹਿਮਾਨ ਜ਼ਿਆਦਾ ਹੈ, ਉਹ ਸਿੰਗਲ ਉਹਨੇ ਸਾਰਿਆਂ ਨੂੰ ਅਟੈਂਡ ਕਰਨਾ ਹੈ। ਸਲੂਨ ਬਾਰੇ ਜਾਣਕਾਰੀ, ਕੀ ਕੀ ਅਵੇਲੇਬਿਲਟੀਜ਼ ਹੈ, ਕੀ ਕੀ ਇੱਥੇ ਸਹੂਲਤਾਂ ਰਹਿਣਗੀਆਂ, ਕੀ ਕੀ ਫੈਸਿਲਿਟੀਜ਼ ਰਹਿਣਗੀਆਂ?
ਮਸ਼ੀਨ ਟਾਈਪ ਦੇ ਸਾਰੇ ਫੇਸ਼ੀਅਲਸ ਅਵੇਲੇਬਲ ਆ, ਹੇਅਰ ਟ੍ਰੀਟਮੈਂਟਸ ਅਵੇਲੇਬਲ ਆ, ਕਲਰਸ ਹਰ ਤਰ੍ਹਾਂ ਦੇ ਅਵੇਲੇਬਲ ਆ, ਲੇਜ਼ਰਸ ਵੀ ਅਸੀਂ ਜਲਦੀ ਲੈ ਕੇ ਆਉਣ ਲੱਗੇ ਆ।
ਜੀ।
Then nail ਦੀ ਸਾਰੀ ਸਰਵਿਸਿਜ਼ ਦਾ, ਬਾਡੀ।
ਮੈਨੀਕਿਉਰ, ਪੈਡੀਕਿਉਰ ਹੁੰਦਾ, ਮਤਲਬ ਸੈਲੂਨ ਦੀਆਂ ਸਾਰੀਆਂ ਲਗਜ਼ਰੀ ਟ੍ਰੀਟਮੈਂਟ ਸਾਡੇ ਕੋਲ ਅਵੇਲੇਬਲ ਹੈ।
ਇਸ ਤੋਂ ਸਿਵਾਏ ਕਲਾਸਿਸ ਵੀ ਹੋਣਗੀਆਂ?
ਜੀ ਸਰ, ਅਕੈਡਮੀ ਬੈਚ ਵੀ ਅਸੀਂ ਓਪਨ ਕਰਿਆ। ਰਾਈਟ now ਸਾਡੇ ਕੋਲ ਬਹੁਤ ਵਧੀਆ ਡਿਸਕਾਊਂਟ ਆਫਰਸ ਵੀ ਅਕੈਡਮੀ ਤੇ। ਅਸੀਂ ਇੱਕ ਪਲੱਸ ਇੱਕ ਕੋਰਸਸ ਆਫਰ ਕਰ ਰਹੇ ਹਾਂ, ਇੱਕ ਤੇ ਇੱਕ ਕੋਰਸ ਫ੍ਰੀ ਹੈ ਰਾਈਟ now ਤੇ ਪੰਜਾਹ ਪਰਸੈਂਟ ਆਫ ਵੀ ਹੈ।
ਜੀ ਠੀਕ ਹੈ।
ਜੀ ਸਰ, ਹਾਂਜੀ ਸਰ, ਓਪਨਿੰਗ ਆਫਰ ਜੀ।
ਅੱਛਾ, ਸਟਾਰਟਿੰਗ ਦੇ ਵਿੱਚ ਜਿਹੜਾ ਤੁਸੀਂ ਆਫਰ ਵੀ ਦੇ ਰਹੇ ਹੋ, ਇੱਕ ਨਾ ਇੱਕ ਕੋਰਸ ਫ੍ਰੀ ਦੇ ਰਹੇ ਹੋ, ਠੀਕ ਹੈ। ਕਿੰਨੇ ਕੋਰਸਿਸ ਹੈ ਟੋਟਲ?
ਸਰ, ਸਾਡੇ ਕੋਲ ਸਕਿਨ ਹੈ, ਮੇਕਅਪ ਹੈ, ਨੇਲ ਹੈ ਐਂਡ ਹੇਅਰ ਹੈ, ਔਰ ਉਹਨਾਂ ਦਾ ਕੰਬੋ ਕੋਰਸ ਵੀ ਰਹਿੰਦਾ ਮਾਸਟਰਸ ਜੈਸੇ ਪ੍ਰੋ ਡੈਕ ਦੇ ਵਿੱਚ ਵੈਸੇ ਹੁੰਦੇ ਆ ਇੱਕ, ਦੋ, ਤਿੰਨ ਐਂਡ ਚਾਰ ਐਵੇਂ।
ਜੀ ਜੀ। ਇਹ ਸੈਲੂਨ ਤੇ ਤੁਹਾਡੇ ਨਾਲ ਕੋਈ ਦੂਰ ਤੋਂ ਕੰਟੈਕਟ ਕਰਨਾ ਚਾਹੁੰਦਾ, ਕਈ ਵਾਰੀ ਕੋਈ ਸਟੂਡੈਂਟਸ ਹੁੰਦੇ ਆ, ਇੰਟਰਸਟਿਡ ਹੁੰਦੇ ਆ, ਕਈ ਵਾਰੀ ਕੋਈ ਕੰਮ ਕਰਵਾਉਂਦਾ, ਜਿਹੜਾ ਕਸਟਮਰ ਹੈ ਉਹ ਚਾਹਵਾਨ ਹੁੰਦਾ, ਤੁਹਾਨੂੰ ਤੁਹਾਨੂੰ ਮਿਲਣਾ ਚਾਹੁੰਦਾ ਹੁੰਦਾ ਹੈ ਨਾ, ਜਾਂ ਆਪਣੇ ਕੰਮ ਸੰਬੰਧੀ ਕਿਸੇ ਨੇ ਕੋਈ ਆਪਣੀ ਕਿਸੇ ਤਰ੍ਹਾਂ ਦੀ ਕੋਈ ਟ੍ਰੀਟਮੈਂਟ ਲੈਣਾ, ਜਾਂ ਕਿਸੇ ਨੇ ਕੋਈ ਕਲਾਸਿਸ ਲੈਣੀ ਹੈ, ਇਹ ਮੇਲ ਫੀਮੇਲ ਸਾਰਿਆਂ ਵਾਸਤੇ ਹੋਣਗੇ?
ਜੀ ਸਰ। ਜੀ ਸਰ। ਹਾਂਜੀ। ਜੀ। ਹਾਂਜੀ ਸਰ, ਯੂਨੀਸੈਕਸ ਹੈ।
ਆਲ ਓਵਰ, ਠੀਕ ਹੈ।
ਹਾਂਜੀ।
ਜੈਂਟਸ ਲੇਡੀਜ਼ ਸਭ ਵਾਸਤੇ ਟ੍ਰੇਨਿੰਗ ਵੀ ਲੈ ਸਕਦੇ ਆ, ਔਰ ਸੈਲੂਨ ਦੇ ਵਿੱਚ ਜਿਹੜਾ ਉਹ ਕੰਮ ਵੀ ਦੋਨਾਂ ਮੇਲ ਫੀਮੇਲ ਵਾਸਤੇ ਹੋਣਗੇ।
ਸਾਰੇ, ਹਾਂਜੀ ਸਰ। ਜੀ ਸਰ। ਹਾਂਜੀ। ਜੀ ਜੀ
ਦੂਰ ਤੋਂ ਤੁਹਾਨੂੰ ਕੰਟੈਕਟ ਕਰਨਾ ਚਾਹੁੰਦਾ, ਕੋਈ ਜਾਣਕਾਰੀ ਜਿਸ ਤਰ੍ਹਾਂ ਤੁਹਾਨੂੰ ਮਿਲਣਾ ਚਾਹੁੰਦਾ ਜਾਂ ਕਿਸੇ ਨੇ ਕਲਾਸਿਸ ਲੈਣੀ ਹੈ, ਉਹਦੇ ਵਾਸਤੇ ਕੁਝ ਨੰਬਰਸ ਤੁਹਾਡੇ ਹੋਣਗੇ ਜਿਹੜੇ ਤੁਸੀਂ ਫਲੈਸ਼ ਕਰਨਾ?
ਜੀ ਸਰ, ਸਾਡੇ ਵਿਜ਼ਿਟਿੰਗ ਕਾਰਡ ਤੇ ਅਵੇਲੇਬਲ ਹੈ, ਇਹ ਦੋ ਨੰਬਰਸ ਹੈ ਸਰ।
ਠੀਕ ਹੈ ਜੀ। ਇਹਨਾਂ ਦੇ ਨੰਬਰ ਸੱਤ ਪੰਜ ਜ਼ੀਰੋ ਅੱਠ ਛੇ ਇੱਕ ਇੱਕ ਤਿੰਨ ਦੋ ਦੋ, ਸੱਤ ਪੰਜ ਜ਼ੀਰੋ ਅੱਠ ਸੱਤ ਇੱਕ ਇੱਕ ਤਿੰਨ ਦੋ ਦੋ, ਠੀਕ ਹੈ ਜੀ।
ਜੀ। ਹਾਂਜੀ।
ਇਹ ਦੋ ਨੰਬਰ ਇਹਨਾਂ ਦੇ ਹੈੱਡਮਾਸਟਰ ਤੇ ਲੋਨ ਦੇ। ਸੋ ਫਰੀਦਕੋਟ ਚਹਿਲ ਰੋਡ ਤੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਦੀਪੂ ਚੋਪੜਾ ਜਿਹਨੇ ਇਮੀਗ੍ਰੇਸ਼ਨ ਦੀ ਦੁਨੀਆ ਦੇ ਵਿੱਚ ਵੱਡਾ ਨਾਮ ਬਣਾਇਆ ਪਿਛਲੇ ਚੌਦਾਂ ਪੰਦਰਾਂ ਸਾਲਾਂ ਦੇ ਵਿੱਚ। ਹੁਣ ਅਸੀਂ ਸੈਲੂਨ ਦੇ ਬਾਰੇ ਜਾਣਕਾਰੀ, ਕੋਈ ਹੋਰ ਜਾਣਕਾਰੀ ਦੇਣੀ ਚਾਹੋਗੇ ਜੀ ਤੁਸੀਂ?
ਜੀ ਸਰ, ਰਾਈਟ now ਜਿਹੜੇ ਅਕੈਡਮੀ ਤੇ ਸਾਡੇ ਡਿਸਕਾਊਂਟਸ ਆ, ਸੇਮ ਐਦਾਂ ਹੀ ਸਲੂਨ ਤੇ ਵੀ ਸਾਡੇ ਡਿਸਕਾਊਂਟ ਆਫਰਸ ਆ। ਰਾਈਟ now ਜਿਹੜਾ ਵੀ ਪ੍ਰੀ ਬੁਕਿੰਗ ਅੱਜ ਦੇ ਦਿਨ ਕਰਦੇ, ਉਹਨਾਂ ਨੂੰ ਫਲੈਟ ਸੱਠ ਪਰਸੈਂਟ ਆਫ ਆ।
ਅੱਛਾ ਜੀ, ਜਿਹੜੇ ਅੱਜ ਦੇ ਦਿਨ ਪਹੁੰਚ ਕਰਨ।
ਜੀ। ਹਾਂਜੀ, ਮਤਲਬ ਕਿ ਅੱਜ ਪ੍ਰੀ ਬੁਕਿੰਗ ਕਰ ਲੈਣ ਸਰਵਿਸਿਜ਼, ਚਾਹੇ ਉਹ ਇੱਕ ਮੰਥ ਬਾਅਦ ਲੈ ਲੈਣ, ਕੋਈ ਇਸ਼ੂ ਨਹੀਂ।
ਅੱਛਾ, ਬੁਕਿੰਗ ਜਿਹੜੇ ਅੱਜ ਕਰਵਾ ਲੈਣਗੇ, ਠੀਕ ਹੈ।
ਜੀ, ਹਾਂਜੀ ਸਰ।
ਮਤਲਬ ਸਾਨੂੰ ਜਲਦੀ ਚਲਾਉਣੀ ਪਊਗੀ, ਠੀਕ ਹੈ।
ਜੀ ਸਰ।
ਅਸੀਂ ਅੱਜ ਪਲੇ ਕਰਾਂਗੇ ਤੇ ਕੋਈ ਗੱਲ ਨਹੀਂ, ਅਸੀਂ ਇੱਕ ਦਿਨ ਹੋਰ ਵੀ ਦੀਪੂ ਕੋਲੋਂ ਕਹਿ ਕੇ ਮੰਗ ਲਾਂਗੇ, ਕਿਉਂਕਿ ਅਸੀਂ ਥੋੜੇ ਜਿਹਾ ਲੇਟ ਆ, ਸਾਨੂੰ ਵੀਡੀਓ ਐਡਿਟ ਕਰਕੇ ਚਲਾਉਣ ਦੇ ਵਿੱਚ ਵੀ ਟਾਈਮ ਲੱਗਣਾ। ਇਸ ਕਰਕੇ ਅਸੀਂ ਚਾਹਾਂਗੇ ਕਿ ਅਸੀਂ ਦੀਪੂ ਬਾਈ ਨੂੰ ਕਹਿ ਕੇ ਚੌਵੀ ਘੰਟੇ ਹੋਰ ਜਿਹੜੇ ਓਪਨ ਰਖਵਾ ਲਾਂਗੇ ਇਹਦੇ ਵਾਸਤੇ। ਠੀਕ ਹੈ ਮੈਮ, thank you, ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਜੀ ਜੀ ਸ਼ੋਰ ਸਰ। You welcome.
ਸੋ ਜੀ ਪੌੜੀਆਂ ਚੜ੍ਹਦੇ ਚੜ੍ਹਦੇ ਮੈਂ ਚੌਥੀ ਮੰਜ਼ਿਲ ਤੇ ਆ ਗਿਆ। ਚੌਥੀ ਮੰਜ਼ਿਲ ਜਿੱਥੇ ਸਕਾਈ ਬਾਰ ਤੇ ਕੈਫੇ ਬਾਰ ਬਣਾਇਆ ਗਿਆ। ਬੇਸ਼ੱਕ ਲਿਫਟ ਦੀ ਸਹੂਲਤ ਹੈ, ਲਗਜ਼ਰੀ ਜਿਹੜੀ ਮੈਂ ਕਹੂੰਗਾ ਕਿ ਲੇਟੈਸਟ ਤਕਨੀਕ ਦੀ ਜਿਹੜੀ ਲਿਫਟ ਹੈ ਉਹ ਲੱਗੀ ਹੋਈ ਹੈ, ਪਰ ਫਿਰ ਵੀ ਮੈਂ ਮੇਰੇ ਮੈਂ ਕੋਸ਼ਿਸ਼ ਕੀਤੀ ਕਿ ਮੈਂ ਅੱਜ ਪਹਿਲੇ ਦਿਨ ਹੀ ਜੇ ਓਪਨਿੰਗ ਦੇ ਟਾਈਮ ਹੀ ਮੈਂ ਇੱਕ ਵਾਰੀ ਨਾ ਆਪਣੀ ਜਿਮ ਜਿਹੜੀ ਲਾ ਲਾਂ ਪੌੜੀਆਂ ਦੇ ਜ਼ਰੀਏ। ਸੋ ਉੱਪਰ ਆ ਕੇ ਮੈਨੂੰ ਬੜਾ ਸੋਹਣਾ ਮਹਿਸੂਸ ਹੋ ਰਿਹਾ, ਸਭ ਤੋਂ ਵਧੀਆ ਜੋ ਮੈਨੂੰ ਲੱਗਿਆ ਜੋ ਮੇਰੀ ਅੱਖਾਂ ਦੇ ਸਾਹਮਣੇ ਹੈ, ਕਿਉਂਕਿ ਮੈਂ ਜਦੋਂ ਕੈਨੇਡਾ ਟਰੈਵਲ ਕੀਤਾ ਤਾਂ ਟੋਰਾਂਟੋ ਤੋਂ ਲੈ ਕੇ ਸਰੀ ਵੈਨਕੂਵਰ ਤੱਕ, ਐਬਸਫੋਰਡ ਵਗੈਰਾ ਬਹੁਤ ਸਾਰਾ ਜਿਹੜਾ ਸੀ ਅਸੀਂ ਟਰੈਵਲ ਬਾਈ ਰੋਡ ਕੀਤਾ ਸੀ। ਜਦੋਂ ਸਰੀ ਵੈਨਕੂਵਰ ਦਾ ਏਰੀਆ ਅਸੀਂ ਘੁੰਮ ਰਹੇ ਸੀ ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰੀ ਬਾਹਰਲਾ ਦੇਸ਼ ਦਿਖਾ ਦਿਓ। ਦੇਖੋ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਸੱਚੀ ਮੁੱਚੀ ਠੰਡੀਆਂ ਠੰਡੀਆਂ ਬੁਛਾੜਾਂ ਮੈਨੂੰ ਵੱਜ ਰਹੀਆਂ ਪਾਣੀ ਦੀਆਂ, ਪਤਾ ਨਹੀਂ ਕਿੱਥੋਂ, ਜਿਵੇਂ ਮੈਂ ਸੱਚੀ ਕੈਨੇਡਾ ਆ ਗਿਆ ਹੁੰਦਾ ਹੈ, ਜਿਵੇਂ ਕੈਲੀਫੋਰਨੀਆ ਆ ਗਏ ਹੁੰਦੇ ਆ, ਜਿਵੇਂ ਸਰੀ ਵੈਨਕੂਵਰ ਦੇ ਏਰੀਆ ਦੇ ਵਿੱਚ ਆ ਗਏ ਹੁੰਦੇ ਆ। ਬਾਹਰ ਖੁੱਲਾ ਮਾਹੌਲ ਹੈ ਤੇ ਨਾਲ ਦੇਖੋ ਟਾਊਨਸ਼ਿਪ।
ਇਹ ਫਰੀਦਕੋਟ ਬੱਸ ਸਟੈਂਡ ਤੋਂ, ਜਿਸ ਤਰ੍ਹਾਂ ਕਿ ਪਹਿਲਾਂ ਦੱਸਿਆ ਕਿ ਚਹਿਲ ਰੋਡ ਹੈ, ਚਹਿਲ ਫਾਟਕ, ਬਠਿੰਡਾ ਸ੍ਰੀ ਅੰਮ੍ਰਿਤਸਰ ਸਾਹਿਬ ਹਾਈਵੇ ਸਾਈਡ ਨੂੰ, ਨਹਿਰਾਂ ਵਾਲੀ ਸਾਈਡ ਨੂੰ। ਤੇ ਸਭ ਤੋਂ ਵਧੀਆ ਮਾਹੌਲ ਕਿ ਮੈਨੂੰ ਨਹੀਂ ਪਤਾ ਥੱਲੇ ਜੋ ਚੌਥੀ ਮੰਜ਼ਿਲ ਤੋਂ ਮੈਂ ਥੱਲੇ ਜਾਊਂਗਾ ਇੰਨੀ ਤੇਜ਼ ਹਵਾ ਵਗਦੀ ਹੈ ਕਿ ਨਹੀਂ ਵਗਦੀ। ਇੱਧਰ ਮੇਰੇ ਖਿਆਲ ਦੇ ਵਿੱਚ ਬੀਅਰ ਬਾਰ ਹੈ ਸ਼ਾਇਦ, ਤਿਆਰੀਆਂ ਚੱਲ ਰਹੀਆਂ ਸਾਰੀਆਂ ਕਿਉਂਕਿ ਗੈਸਟ ਬੈਠੇ ਹੋਏ ਆ, ਅੱਜ ਮਹਿਮਾਨ ਆਏ ਹੋਏ ਆ ਸਾਰੇ, ਅੱਜ ਮਹਿਮਾਨ ਨਵਾਜ਼ੀ ਹੋ ਰਹੀ ਹੈ। ਦੀਪੂ ਚੋਪੜਾ ਬਾਈ ਥੱਲੇ ਬਿਜ਼ੀ ਹੈ। ਅਸੀਂ ਅੱਜ ਇੱਕ ਜਾਣਕਾਰੀ ਉਹ ਸਾਂਝੀ ਕਰਨੀ ਹੈ ਕਿ ਜੇ ਤੁਸੀਂ ਫੋਰਨ ਕੰਟਰੀ ਤੋਂ ਇੰਡੀਆ ਆ ਰਹੇ ਹੋ ਨਾ, ਤਾਂ ਤੁਸੀਂ ਫਰੀਦਕੋਟ ਆਉਣਾ ਨਹੀਂ ਭੁੱਲਣਾ। ਫਰੀਦਕੋਟ ਚਹਿਲ ਰੋਡ ਬਰਜਿੰਦਰਾ ਕਾਲਜ ਤੋਂ ਨਹਿਰਾਂ ਵਾਲੇ ਪਾਸੇ ਨੂੰ ਬਠਿੰਡਾ ਸ੍ਰੀ ਅੰਮ੍ਰਿਤਸਰ ਸਾਹਿਬ ਰੋਡ ਨੂੰ ਮੈਂ ਦਿਖਾਵਾਂ ਤੁਹਾਨੂੰ ਕਿ ਕਿੰਨਾ ਇੱਕ ਵਧੀਆ ਤਰੀਕੇ ਨਾਲ ਸਾਰਾ ਅਰੇਂਜਮੈਂਟ ਕੀਤਾ ਗਿਆ। ਇਹ ਰਸੋਈ ਹੈ, ਇੱਕ ਵਾਰੀ ਮੈਂ ਬਾਹਰੀ ਦ੍ਰਿਸ਼ ਦਿਖਾਊਂਗਾ। ਮਹਿਮਾਨਾਂ ਦਾ ਜਾਣਾ ਆਉਣਾ ਜਿਹੜਾ ਉਹ ਲਗਾਤਾਰ ਜਾਰੀ ਹੈ ਤੇ ਇੱਧਰ ਸਾਥੀ ਕੁਝ ਬੈਠੇ ਆ, ਮੈਂ ਕੋਸ਼ਿਸ਼ ਕਰੂੰਗਾ ਕਿ ਕੋਈ ਟੀਮ ਮੈਂਬਰ ਮੈਨੂੰ ਮਿਲੇ। ਜੈਦੀਪ, ਤੁਸੀਂ ਉੱਪਰ ਮਹਿਫਲ ਲਾਈ ਬੈਠੇ ਹੋ।
ਠੀਕ ਠਾਕ।
Good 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 good. ਇਹ ਚੋਪੜਾ ਸਾਹਿਬ ਦੀ ਸਾਰੀ ਟੀਮ ਹੈ ਜੀ, A to Z solution the team ਹੈ ਇਹ ਸਾਰੀ, ਜਿਨ੍ਹਾਂ ਨੇ ਚੌਦਾਂ ਪੰਦਰਾਂ ਸਾਲ ਇਮੀਗ੍ਰੇਸ਼ਨ ਦੀ ਦੁਨੀਆ ਦੇ ਵਿੱਚ ਸੇਵਾ ਕੀਤੀ ਲੋਕਾਂ ਦੀ ਤੇ ਲੱਖਾਂ ਵੀਜ਼ੇ ਲਵਾ ਕੇ ਬਾਹਰਲੇ ਦੇਸ਼ਾਂ ਦੇ ਵਿੱਚ ਭੇਜਿਆ।
ਹੋਰ ਕੀ ਸੇਵਾ ਕਰੀਏ ਬਈ?
ਸੇਵਾ ਤਾਂ ਮੈਂ ਤੁਹਾਡੇ ਕੋਲ ਜਿਮ ਚੋਂ ਲੈ ਕੇ ਆਇਆ, ਮੇਰੇ ਖਿਆਲ ਚ ਉੱਪਰ ਫੇਰ ਤੁਸੀਂ ਮਿਲ ਗਏ ਹੋ। ਆਜੋ ਫਿਰ ਤੁਸੀਂ ਕਰ ਦਿਓ ਸੇਵਾ, ਆਓ ਮੇਰੇ ਨਾਲ।
ਹਾਂਜੀ ਹਾਂਜੀ ਹਾਂਜੀ
ਅੱਛਾ ਜੈਦੀਪ, ਇਹ ਤੁਹਾਡਾ ਸਕਾਈ ਬਾਰ ਦੇ ਕੈਫੇ ਆ ਗਿਆ, ਠੀਕ ਹੈ।
ਹਾਂਜੀ ਹਾਂਜੀ ਬਈ,
ਵੈਸੇ ਮੈਂ ਮਾਫੀ ਚਾਹੂੰਗਾ ਉਹਨਾਂ ਦੋਸਤਾਂ ਕੋਲੋਂ ਕਿ ਜਿਹੜੇ ਇੰਜੋਏ ਕਰ ਰਹੇ ਸੀ ਜੈਦੀਪ ਦੇ ਨਾਲ, ਮੈਂ ਇਹਨਾਂ ਤੋਂ ਥੋੜੀ ਸਹੂਲਤ ਲਵਾਂਗਾ। ਸਤਿ ਸ਼੍ਰੀ ਅਕਾਲ ਬਾਈ ਜੀ, ਆਨੰਦ ਲੈ ਰਹੇ ਹੋ? Good good good. ਸਤਿ ਸ਼੍ਰੀ ਅਕਾਲ ਬਾਈ। ਵਾਹ ਜੀ ਵਾਹ। ਸਤਿ ਸ਼੍ਰੀ ਅਕਾਲ ਬੇਟਾ, ਠੀਕ ਹੋ? ਆਨੰਦ ਆ ਰਿਹਾ? ਵਧੀਆ। ਤੁਹਾਡੇ ਵਿੱਚੋਂ ਕੋਈ ਫੋਰਨ ਟਰੈਵਲ ਕੀਤਾ? ਤੁਹਾਡੇ ਚੋਂ ਨਹੀਂ ਫੋਰਨ ਟਰੈਵਲ ਕੀਤਾ। ਕਿੱਦਾਂ ਦਾ ਮਹਿਸੂਸ ਹੋ ਰਿਹਾ? ਮੈਂ ਪਲੱਸ ਟੂ ਕੀਤੀ ਹੈ, ਪਰ ਮੈਂ ਕਹਿੰਦਾ ਕਿ ਮੈਨੂੰ ਵਧੀਆ ਮਹਿਸੂਸ ਹੋਇਆ।
ਕੋਈ ਦਿੱਕਤ ਨਹੀਂ
ਮੈਂ ਕਹੂੰਗਾ ਉੱਪਰ ਦਿਖਾਓ ਇੱਕ ਵਾਰੀ, ਕੈਮਰਾਮੈਨ ਨੂੰ ਉੱਪਰ ਇੱਕ ਵਾਰੀ ਫਰੇਮ ਕਰਕੇ ਦਿਖਾਓ। ਦੇਖੋ, ਮੈਂ ਜਿੱਦਾਂ ਗੱਲ ਕਰ ਰਹੀ ਸੀ ਕਿ ਬੇਸ਼ੱਕ ਮੈਂ ਟੋਰਾਂਟੋ ਗਿਆ, ਬੇਸ਼ੱਕ ਮੈਂ ਕੈਲਗਰੀ ਐਡਮਿੰਟਨ ਗਿਆ, ਬੇਸ਼ੱਕ ਮੈਂ ਸਰੀ ਵੈਨਕੂਵਰ ਗਿਆ, ਉੱਥੇ ਜਾ ਕੇ ਮੈਨੂੰ ਲੱਗਿਆ ਸੀ ਕਿ ਪੰਜਾਬ ਦੇ ਵਿੱਚ ਇਹ ਚੀਜ਼ਾਂ ਕਦੇ ਮਿਲਣਗੀਆਂ ਸਾਨੂੰ, ਤੇ ਦੀਪੂ ਚੋਪੜਾ ਨੇ ਉਹ ਜਿਹੜੀ ਤਮੰਨਾ, ਜਿਹੜੀ ਇੱਛਾ ਹੈ, ਉਹ ਫੋਰਨ ਕੰਟਰੀ ਤੋਂ ਆਉਣ ਵਾਲੇ ਦੀ ਪੂਰੀ ਕੀਤੀ ਹੈ। ਪਲੇਟਾਂ ਨਾ ਦਿਖਾਇਓ ਹਲੇ, ਅੱਜ ਓਪਨਿੰਗ ਹੈ। ਜੈਦੀਪ, ਕੀ ਕੀ ਅਵੇਲੇਬਿਲਟੀਜ਼ ਹੈ ਵੈਜੀਟੇਰੀਅਨ ਵਾਸਤੇ, ਨਾਨ ਵੈਜੀਟੇਰੀਅਨ ਵਾਸਤੇ ਕੀ ਕੀ ਅਵੇਲੇਬਿਲਟੀਜ਼ ਹੈ
ਬਾਈ ਜੀ? ਵੈਜ ਨਾਨ ਵੈਜ ਸਾਰਾ ਕੁਝ ਇਨਕਲੂਡ, ਸਾਰਾ ਕੁਝ ਐਵਰੀਥਿੰਗ। ਪਰ ਇਹ ਵਾ ਵੀ ਫੈਮਿਲੀ ਦੇ ਲਈ ਆਪਾਂ ਕੈਫੇ ਅਲੱਗ ਬਣਾਏ ਹੋਏ ਆ, ਜਿਵੇਂ ਫੈਮਿਲੀ ਆ ਰਹੀ, ਕੋਈ ਫੈਮਿਲੀ ਡਿਨਰ ਹੋ ਗਿਆ, ਉਹ ਸਾਰਾ ਕੁਝ ਆਪਣੇ ਇੱਕ ਸੈਪਰੇਟ ਬਣਾਏ ਹੋਏ ਜੀ।
ਜੀ? ਦਿਖਾਓਗੇ ਮੈਨੂੰ? ਆਓ ਮੇਰੇ ਨਾਲ।
ਹਾਂਜੀ ਹਾਂਜੀ, ਆ ਜਾਓ ਬਾਈ।
ਅੱਛਾ, ਤੁਸੀਂ ਚੌਥੀ ਮੰਜ਼ਿਲ ਤੇ ਲਿਆ ਕੇ ਬਣਾਇਆ, ਉੱਪਰ ਖੁੱਲਿਆ ਹਵਾਦਾਰ, ਮੈਨੂੰ ਬਹੁਤ ਚੰਗਾ ਲੱਗ ਰਿਹਾ, ਹਵਾ ਬਹੁਤ ਸੋਹਣੀ ਵਗ ਰਹੀ ਹੈ।
ਹਾਂਜੀ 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 ਹਾਂਜੀ। ਨਹੀਂ ਨਹੀਂ, ਬਹੁਤ ਸੋਹਣਾ ਲੱਗਦਾ ਜੀ।
ਉੱਪਰ ਆਉਣ ਵਾਸਤੇ ਜਿਹੜੀ ਲਿਫਟ ਉਹ ਰੈਗੂਲਰ ਚੱਲਦੀ ਰਿਹਾ ਕਰੂਗੀ, ਪੌੜੀਆਂ ਤੇ ਵਰਜਿਸ਼ ਤਾਂ ਨਹੀਂ ਕਰਾਇਆ ਕਰੋਗੇ?
ਰੈਗੂਲਰ ਰੈਗੂਲਰ ਰੈਗੂਲਰ। ਨਹੀਂ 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 ਨਹੀਂ, ਆ ਬਸ ਮਾੜਾ ਮੋਟਾ ਰਹਿ ਗਿਆ, ਕੱਲ ਤੱਕ ਆਪਣਾ ਸਾਰਾ ਸੈਟਅਪ ਹੋ ਜਾਊਗਾ।
ਓਕੇ। ਹਾਂ, ਜਿਸ ਤਰ੍ਹਾਂ ਮੈਂ ਦੱਸਿਆ ਕਿ ਤਿਆਰੀਆਂ
ਇਹ ਫੈਮਿਲੀ ਦਾ ਇੱਕ ਤੇ ਇੱਕ ਪਰਲੇ ਪਾਸੇ ਸੇਮ ਇਦਾਂ ਹੀ ਸਿਟੀ
ਇੱਕ ਇਧਰੋਂ ਮੈਂ ਕਹੂੰਗਾ, ਐਸੇ ਮੈਂ ਕੈਮਰੇ ਤੋਂ ਆਹ ਫਰੇਮ ਦਿਖਾਉਣਾ ਚਾਹੂੰਗਾ ਕਿ ਦੇਖੋ ਇੱਥੋਂ ਦਿਖਾਉਣਾ ਚਾਹੂੰਗਾ ਮੈਂ ਤੁਹਾਨੂੰ। ਇੱਧਰ ਆ ਜਾਓ ਬੇਟਾ, ਇੱਧਰਲੇ ਪਾਸੇ ਆਓ ਤੁਸੀਂ, ਆਹ ਚੀਜ਼ ਦਿਖਾਓ।
ਉਧਰ ਤੇ।
ਦੇਖੋ, ਜਿਸ ਤਰ੍ਹਾਂ ਮੈਂ ਕਿਹਾ ਸੀ ਨਾ, ਆਹ ਬਾਹਰਲਾ ਮੈਂ ਦਿਖਾ ਦਿੰਦਾ, ਆਹ ਚੀਜ਼ ਮੈਂ ਦਿਖਾਉਣੀ ਚਾਹੁੰਦਾ ਸੀ। ਦੇਖੋ, ਜਦੋਂ ਫੈਮਿਲੀ ਦੇ ਨਾਲ ਤੁਸੀਂ ਆ ਕੇ ਬੈਠੋਗੇ ਨਾ, ਤੇ ਐਦਾਂ ਹੀ ਮੈਂ ਕੈਨੇਡਾ ਟੂਰ ਦੌਰਾਨ ਜਿਹੜਾ ਉਹ ਮਹਿਸੂਸ ਕੀਤਾ ਸੀ ਕਿ ਲੱਗਦਾ ਹੀ ਨਹੀਂ ਮੈਨੂੰ ਕਿ ਇਹ ਫਰੀਦਕੋਟ ਬਰਜਿੰਦਰਾ ਕਾਲਜ ਤੋਂ ਨਹਿਰਾਂ ਵਾਲੇ ਪਾਸੇ ਨੂੰ ਜਿਹੜਾ ਉਹ ਹਾਈਵੇ ਵੱਲ ਨੂੰ ਚਹਿਲ ਰੋਡ ਤੇ ਜਾ ਰਹੇ ਹਾਂ ਅਸੀਂ ਜਾਂ ਬੈਠੇ ਹਾਂ, ਮੈਨੂੰ ਲੱਗਦਾ ਕਿ ਜਿਵੇਂ ਸੱਚੀ ਮੁੱਚੀ ਕੈਨੇਡਾ ਦੀ ਕਿਸੇ ਲੋਕੇਸ਼ਨ ਤੇ ਹਾਂ ਮੈਂ। ਸੋ ਦੇਖਾਂਗੇ ਅਸੀਂ। ਮੈਨੂੰ ਇੱਕ ਵਾਰੀ ਆਪਣਾ ਬੀਅਰ ਬਾਰ ਦਿਖਾਓ ਜੀ, ਕਿਉਂਕਿ ਬੀਅਰ ਦੇ ਸ਼ੌਕੀਨ ਤੁਹਾਡੇ ਕੋਲ ਜ਼ਰੂਰ ਹੈਗਾ, ਸ਼ਾਮ ਨੂੰ ਹੀ ਆ ਜਾਣਗੇ ਮੇਰੇ ਖਿਆਲ 'ਚ।
ਆ ਜਾਓ ਆ ਜਾਓ ਜੀ, ਜ਼ਰੂਰ ਜ਼ਰੂਰ ਜ਼ਰੂਰ।
ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ, ਤੁਹਾਨੂੰ ਥੋੜਾ ਡਿਸਟਰਬ ਕਰ ਸਕਦੇ ਹਾਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਓ ਜੈਦੀਪ, ਅੰਦਰ ਆਓ ਇੱਕ ਵਾਰੀ।
ਆਈ ਫੋਟੋ ਖਿਚਾਉਣੀ ਆਪਾਂ।
ਇੱਕ
ਹਾਂਜੀ ਹਾਂਜੀ, ਫੋਟੋ ਕਿਉਂ, ਆਪਾਂ ਤੁਹਾਨੂੰ ਸਿੱਧੇ ਕੈਮਰੇ ਤੇ ਲੈ ਕੇ ਆਵਾਂਗੇ।
ਆ ਕੱਟ ਦੀ ਭਰਾ ਮੇਰਾ, ਨਹੀਂ ਹਿਸਾਬ ਲਾ ਲਾ, ਮੈਂ ਲੱਭ ਵੀ ਲੈਣਾ ਹੁੰਦਾ ਬੰਦਾ।
ਇਹ ਆਪਣਾ
ਨਹੀਂ, ਮੈਨੂੰ ਮੈਂ ਤਾਂ ਕੋਲ ਖੜਾ, ਤੁਹਾਡੇ ਲੱਭਣ ਦੀ ਕੀ ਲੋੜ ਹੈ, ਮੈਂ ਤਾਂ ਲੱਭਿਆ ਲਵਾਇਆ ਹੀ ਹੈ।
ਹਾਂਜੀ ਹਾਂਜੀ, ਹੋਰ ਸੁਣਾਓ।
ਸਾਡਾ ਕੰਮ ਵਾਲਾ ਬੰਦਾ ਨਾ ਡਰਾਓ ਤੁਸੀਂ।
ਨਹੀਂ, ਪੈਗ ਵਾਲਾ ਕਰ।
ਇਹ ਸਾਰਾ ਆਪਣੇ ਕੋਲ ਬੀਅਰ ਬਾਰ ਹੈ।
ਠੀਕ ਹੈ।
ਇਹਦੇ ਵਿੱਚ ਆਪਣੇ ਕੋਲ ਡਰਾਟ ਬੀਅਰ ਆ ਤਿੰਨ ਚਾਰ ਤਰ੍ਹਾਂ ਦੀਆਂ।
ਇੱਕ ਵਾਰੀ ਥੋੜਾ ਇੱਕ ਵਾਰੀ ਤੁਸੀਂ ਥੋੜਾ ਸਾਈਡ ਤੇ ਆਓ, ਮੈਂ ਦਿਖਾਉਣਾ ਚਾਹੂੰਗਾ। ਹਾਂ ਜੈਦੀਪ, ਦੱਸੋ ਇੱਕ ਵਾਰੀ ਤੁਸੀਂ ਥੋੜੀ ਜਾਣਕਾਰੀ ਜ਼ਰੂਰ ਦਿਓ।
ਇਹਦੇ ਵਿੱਚ ਆਪਣੀ ਸਾਰੀਆਂ ਡਰਾਟ ਬੀਅਰਾਂ ਹੁੰਦੀਆਂ ਜੀ।
ਓਕੇ।
ਇਹਦੇ ਕੋਲ ਅਲੱਗ-ਅਲੱਗ ਫਲੇਵਰ ਆ, ਕੋਈ ਬਰੂ ਮਾਸਟਰ ਦੀਆਂ ਸਾਰੀਆਂ ਬੀਅਰਾਂ ਵਾ।
ਓਕੇ, ਓਕੇ।
ਇਹਦੇ ਵਿੱਚ ਕੋਈ ਮੈਂਗੋ ਹੋ ਗਈ, ਕੀਵੀ ਹੋ ਗਈ, ਸਾਰਾ ਅਲੱਗ-ਅਲੱਗ ਟੇਸਟ ਆ। ਵੀ ਇਹਦੇ ਵਿੱਚ ਇਹ ਵਾ ਸਾਰੀ ਡਰਾਟ ਹੁੰਦੀ, ਕੋਈ ਆਪਣੇ ਕੋਲ ਬੋਟਲ ਵਾਲੀ ਨਹੀਂ।
ਅੱਛਾ, ਮਤਲਬ ਇਹ ਤੁਹਾਡਾ ਬੀਅਰ ਬਾਰ ਹੈ, ਇਹ ਜਿਹੜੇ ਨਾਨ ਵੈਜੀਟੇਰੀਅਨ ਹੈ, ਜਿਹੜੇ ਡਰਿੰਕ ਦੇ ਸ਼ੌਕੀਨ ਹੈ, ਇਹ ਉਹਨਾਂ ਵਾਸਤੇ ਹੈ।
ਹਾਂਜੀ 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 ਹਾਂਜੀ।
ਠੀਕ ਹੈ,
ਫਰੀਦਕੋਟ 'ਚ ਇਹ ਚੀਜ਼ ਬਹੁਤ ਘੱਟ ਆ ਮੇਰੇ ਹਿਸਾਬ ਇੱਕ ਦੋ ਹੋਣਗੇ, ਨਹੀਂ ਤਾਂ ਜਿਹੜੀ ਕੁਆਲਿਟੀ ਆਪਣੇ ਕੋਲੋਂ ਹੈ ਨਹੀਂ ਕਿਸੇ ਕੋਲ।
ਠੀਕ ਹੈ। ਇਹਨਾਂ ਗਲਾਸੀਆਂ 'ਚ ਕੀ ਦਿੰਦੇ ਹੋ?
ਇਹਨਾਂ 'ਚ ਵੀ ਸ਼ਾਟ ਦਿੰਦੇ ਆ ਜੀ, ਟਕੀਲਾ ਸ਼ਾਟ ਹੁੰਦੇ ਜੀ ਇਹਨਾਂ 'ਚ।
ਅੱਛਾ, ਇਹ ਅਸਰ ਕਰਦਾ ਬੰਦੇ ਨੂੰ? ਆਹ ਗਲਾਸੀ ਮੈਂ ਦਿਖਾਉਣੀ ਚਾਹੂੰਗਾ ਕਿ ਇਹ ਗਲਾਸੀਆਂ ਮੈਂ ਬਹੁਤ ਦੇਖਦਾ ਹੁੰਦਾ, ਪਰ ਜਦੋਂ ਇਹਨਾਂ ਦਾ ਮੇਰੇ ਕੋਲੋਂ ਮੰਗਦੇ ਆ ਨਾ, ਉਹ ਵੀ ਛੇ ਗਲਾਸੀਆਂ ਤਿੰਨ ਸੌ ਦੀਆਂ, ਪੰਜ ਸੌ ਦੀਆਂ, ਤੇ ਮੈਂ ਛੱਡ ਦਿੰਦਾ ਹੁੰਦਾ ਵੀ ਇਹਦੇ ਚ ਪੈਣਾ ਤਾਂ ਕੁਝ ਹੈ ਨਹੀਂ। ਤਾਂ ਅੱਜ ਮੈਂ ਦੇਖਿਆ ਕਿ ਇੱਕ ਜੇ ਲਗਜ਼ਰੀ, ਮੈਂ ਕਹੂੰਗਾ ਕਿ ਫਰੀਦਕੋਟ ਦੇ ਵਿੱਚ, ਪੰਜਾਬ ਦੇ ਵਿੱਚ ਬੀਅਰ ਬਾਰ ਬਣਿਆ, ਕੈਫੇ ਬਣਿਆ, ਤਾਂ ਉਹਦੇ ਵਿੱਚ ਜਿਹੜੇ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ, ਸਾਰਾ ਕੁਝ ਲੇਟੈਸਟ ਹੈ, ਸਾਰਾ ਕੁਝ ਜਿਹੜਾ ਉਹ ਬਹੁਤ ਵਧੀਆ ਐਡਵਾਂਸ ਟੈਕਨੋਲੋਜੀ ਦੀ ਵਰਤੋਂ ਕੀਤੀ ਗਈ ਹੈ। ਵੈਜੀਟੇਰੀਅਨਸ ਵਾਸਤੇ ਵੀ ਦਿਖਾਓਗੇ ਜੀ?
ਹਾਂਜੀ ਹਾਂਜੀ ਹਾਂਜੀ
ਤੁਹਾਨੂੰ ਮੈਂ ਜਾਣ ਨਹੀਂ ਦੇਣਾ। ਇਹ ਜੀ ਫਰੀਦਕੋਟ ਦੀ ਸ਼ਾਨ ਹੈ ਇਹ। ਆਓ ਜੀ।
ਆ ਜਾਓ ਜੀ।
ਅੱਛਾ, ਇਹ ਤੁਹਾਡਾ ਰਿਸੈਪਸ਼ਨ ਕਾਊਂਟਰ ਆ ਗਿਆ ਹੈ ਜੀ?
ਹਾਂਜੀ।
ਠੀਕ ਹੈ, ਇੱਥੋਂ ਸਾਰਾ ਸਰਵ ਹੋਣਾ, ਸਰਵ ਹੋਣਾ ਹੈ।
ਇਹ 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 ਸਾਰਾ ਸਰਵ ਹੋਣਾ, ਜਿਹੜਾ ਵੈਜ ਵਾਸਤੇ ਆ ਉਹ ਆਪਣੇ ਇੱਧਰ ਮਸ਼ੀਨ ਆ ਗਈ, ਕਾਫੀ ਮਸ਼ੀਨ ਹੋ ਗਈ।
ਵੈਜ ਵਾਸਤੇ ਇੱਧਰ ਆ ਗਿਆ। ਠੀਕ ਜੀ।
ਇਹ 'ਚ ਬੀਟ ਕਾਫੀ ਹੁੰਦੀ ਆ, ਬਾਕੀ ਜੋ ਕੋਲਡ ਡਰਿੰਕ ਵਗੈਰਾ, ਰੈੱਡ ਬੁੱਲ ਵਗੈਰਾ ਸਾਰਾ ਕੁਝ ਇਹਦੇ ਵਿੱਚ ਹੀ ਹੁੰਦਾ ਜੀ।
ਟੋਟਲ ਤੁਹਾਡਾ ਜੋ ਵੈਜੀਟੇਰੀਅਨ ਹੈ ਇੱਕ ਇਸ ਸਾਈਡ ਤੋਂ ਚੱਲਦਾ, ਜੋ ਨਾਨ ਵੈਜੀਟੇਰੀਅਨ ਹੈ ਉਸ ਸਾਈਡ ਤੋਂ ਚੱਲਦਾ ਹੈ।
ਹਾਂ, ਇਸ ਸਾਈਡ ਹੋ ਗਿਆ ਜੀ, ਉਸ ਸਾਈਡ ਹੋ ਗਿਆ ਸਾਰਾ।
ਬੈਠਣ ਦੀ ਵੀ ਤੁਸੀਂ ਸਹੂਲਤ ਉਸੇ ਤਰ੍ਹਾਂ ਰੱਖੀ ਹੈ ਕਿ ਇੱਕ ਇਹ ਫੈਮਲੀਜ਼ ਬੈਠਣੀ ਇੱਕ ਪਾਸੇ ਸੇਫ ਕੈਬਨ ਦੇ ਵਿੱਚ ਬੈਠਣਗੀਆਂ
ਫੈਮਲੀਜ਼ ਬੈਠੀ ਇੱਥੋਂ, ਕਿਉਂਕਿ ਸਰਵ ਆਪਣੇ ਕੋਲ ਇੱਥੋਂ ਹੀ ਹੋਣਾ ਵਾ। ਜਿਹੜੀ ਚੀਜ਼ ਆਪਾਂ ਸਰਵ ਕਰਨੀ, ਵੈਜ ਵੀ ਇੱਧਰ, ਨਾਨ ਵੈਜ ਵੀ ਉੱਧਰ ਇੱਧਰ, ਵੀ ਫੈਮਿਲੀ ਨੂੰ ਵੀ ਇਹ ਨਾ ਹੋਵੇ ਵੀ ਕੋਈ ਆ ਕੇ ਮਤਲਬ ਕਿ ਹਰ ਕੋਈ ਵਿੱਚ ਵੜ ਰਿਹਾ ਹੋਵੇ, ਉਹਨਾਂ ਸੈਪਰੇਟ ਲੱਗ ਹੀ ਹੈ ਫੈਮਿਲੀ ਦੇ।
ਜੀ। ਹਾਂ, ਮਤਲਬ ਮੈਂ ਜਿਸ ਤਰ੍ਹਾਂ ਇੱਧਰ ਵੀ ਦਿਖਾਉਣਾ ਚਾਹੂੰਗਾ ਮੈਂ, ਦੇਖੋ ਵੀ ਇਹ ਇੱਧਰ ਓਪਨ ਦੇ ਵਿੱਚ ਵੀ ਹੈ, ਇੱਧਰ ਕੈਬਿਨਸ ਬਣਿਆ, ਫੈਮਿਲੀ ਕੈਬਿਨਸ ਹੈ, ਜਿਹਦੇ ਵਿੱਚ ਫੈਮਿਲੀ ਨੂੰ ਡਿਸਟਰਬੈਂਸ ਨਹੀਂ ਹੋਊਗੀ। ਇੱਧਰਲੇ ਪਾਸੇ ਜਿਹੜਾ ਜਿਹਨੇ ਕਿਸੇ ਨੇ ਸ਼ਾਮ ਨੂੰ ਆਪਣੀਆਂ ਗੱਲਾਂ ਬਾਤਾਂ ਮਾਰਨੀਆਂ, ਫੰਕਸ਼ਨ ਕਰਨਾ, ਉਹਨਾਂ ਵਾਸਤੇ ਇਹ ਪਾਸਾ ਜਿਹੜਾ ਉਹ ਬਕਾਇਦਾ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤਾ ਗਿਆ। ਤੇ ਕਿਸੇ ਵੀ ਪਾਸੇ ਦੀ ਮੈਂ ਜਾਣਿਆ ਨਾ, ਤਾਂ ਮੈਨੂੰ ਉਹੀ ਮੈਂ ਕਹਿੰਦਾ ਕਿ ਫੋਰਨ ਕੰਟਰੀਜ਼ ਵਾਲੀ ਫੀਲਿੰਗ ਹਰ ਇੱਕ ਪਾਸਿਓਂ ਤੋਂ ਆਉਂਦੀ ਹੈ। ਇੱਧਰੋਂ ਵੀ ਤੁਹਾਨੂੰ ਮੈਂ ਦਿਖਾ ਦਿਆਂ ਤਾਂ ਦੇਖੋ ਚਾਰ ਚਫੇਰੇ ਟਾਊਨਸ਼ਿਪ ਹੈ, ਤੇ ਟਾਊਨਸ਼ਿਪ ਦੇ ਵਿੱਚੋਂ ਇਸ ਤਰ੍ਹਾਂ ਲੱਗਦਾ ਜਿਵੇਂ ਮੈਂ ਕਿਤੇ ਆ ਕੇ ਲੈਂਗਲੀ ਦੀਆਂ ਪਹਾੜੀਆਂ ਦੇ ਵਿੱਚ, ਐਬਸਫੋਰਡ ਦੇ ਇਲਾਕੇ ਦੇ ਵਿੱਚ ਜਿਵੇਂ ਆ ਕੇ। ਇੱਕ ਹੋਰ ਚੀਜ਼ ਦਾ ਖਿਆਲ ਰੱਖਿਆ ਗਿਆ, ਇੱਧਰ ਦੇਖੋ, ਇਹਨੂੰ ਪੂਰਾ ਦਿਖਾਓ ਇੱਕ ਵਾਰੀ, ਪਿੱਛੋਂ ਤੋਂ ਪੂਰਾ ਦਿਖਾਓ।
ਪੈਂਤੀ ਜਿਹੜਾ ਸਾਡਾ ਪੰਜਾਬੀਆਂ ਦਾ ਬੇਸ ਹੈ, ਊੜਾ ਆੜਾ ਜਿੱਥੋਂ ਅਸੀਂ ਪੜ੍ਹਨਾ ਲਿਖਣਾ ਸਿੱਖੇ ਸੀ, ਜਿੱਥੋਂ ਸਿੱਖ ਕੇ ਇਹਨਾਂ ਕੈਮਰਿਆਂ ਤੇ ਬੋਲਣ ਜੋਗੇ ਹੋਏ। ਖਾਸ ਖਿਆਲ ਰੱਖਿਆ ਗਿਆ ਕਿ ਕਿਉਂਕਿ ਤੁਸੀਂ ਆਪਣੇ ਬੱਚਿਆਂ ਨਾਲ ਵੀ ਇੱਥੇ ਆਓਗੇ ਨਾ, ਤਾਂ ਤੁਹਾਨੂੰ ਇਹ ਚੀਜ਼ ਮਹਿਸੂਸ ਹੋਣੀ ਹੈ ਕਿ ਇੱਥੇ ਆ ਕੇ ਬੱਚਾ ਜ਼ਰੂਰ ਇੱਕ ਵਾਰ ਕੋਸ਼ਿਸ਼ ਕਰੂਗਾ ਕਿ ਪੜ੍ਹਦਾ ਬੱਚਾ ਇਹਨੂੰ ਆ ਕੇ, ਕਿਉਂਕਿ ਅਸੀਂ ਆਪਣੇ ਆਪਣੀ ਜ਼ਮੀਨ ਨਾਲ, ਆਪਣੀ ਮਾਂ ਬੋਲੀ ਨਾਲ ਜੁੜੇ ਰਹਿਣੇ ਬਹੁਤ ਜ਼ਰੂਰੀ ਹੈ।
ਜਵਾਕ ਆ ਕੇ ਪੜ੍ਹਦਾ ਜੀ ਆ ਕੇ, ਜਵਾਕ ਪੜ੍ਹਦਾ ਜੀ ਆ ਕੇ। ਹਾਂਜੀ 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 ਹਾਂਜੀ।
ਹੋਰ ਕੀ ਕੀ ਚੀਜ਼ਾਂ ਦੇਖੋ, ਬਹੁਤ ਸੋਹਣਾ ਬੈਠਣ ਦਾ ਅਰੇਂਜਮੈਂਟ ਹੈ
ਆਹ ਫੈਮਿਲੀ ਦਾ ਇੱਕ ਬਣਾਇਆ ਹੋਇਆ ਸਾਈਡ ਤੇ, ਜਿਵੇਂ ਕੋਈ ਵੱਡੀ ਫੈਮਿਲੀ ਆ ਜਾਂਦੀ ਫੈਮਿਲੀ ਡਿਨਰ ਦੇ ਲਈ, ਇੱਕ ਸਾਈਡ ਤੇ ਬਣਿਆ ਹੋਇਆ ਜੀ ਇਹ ਵੀ ਪ੍ਰੋਪਰ।
ਜੇ ਕੋਈ ਵੱਡੀ ਫੈਮਿਲੀ ਹੈ ਜੀ। ਹਾਂ, ਇਹਦੇ ਤੇ ਆਰਾਮ ਨਾਲ ਪੰਦਰਾਂ ਵੀਹ ਜਣੇ ਬੈਠ ਸਕਦੇ ਆ, ਫੈਮਿਲੀ ਵਾਸਤੇ ਇੱਕ ਜਗ੍ਹਾ ਤੇ ਸੇਫ ਹੈ ਇਹ।
ਹਾਂਜੀ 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 ਹਾਂਜੀ। ਤੇ ਜੇ ਆਪਾਂ ਵੀ ਮੌਸਮ ਵਧੀਆ ਹੋਵੇ, ਸਾਰੇ ਬਲੈਂਕਟ ਸਾਰੇ ਉੱਪਰ ਹੋ ਜਾਂਦੇ ਆ, ਬਲਾਈਂਡਾਂ ਸਾਰੀਆਂ ਉੱਪਰ ਹੋ ਜਾਂਦੀਆਂ, ਸਾਰੀਆਂ ਉੱਪਰ ਹੋ ਜਾਂਦੀਆਂ ਜੀ।
ਅੱਛਾ ਅੱਛਾ, ਇਹ ਸਾਰੇ ਉੱਪਰ ਹੋ ਜਾਂਦੇ। ਓਕੇ, ਠੀਕ ਹੈ, ਤੇ ਉੱਪਰੋਂ ਬਿਲਕੁਲ ਸੇਫ ਹੈ, ਹਨਾ?
ਉੱਪਰੋਂ ਪੂਰਾ ਸੇਫ ਹੈ ਜੀ,
ਠੀਕ ਹੈ, ਚੌਵੀ ਘੰਟੇ ਬਿਜਲੀ ਦੀ ਸਹੂਲਤ ਹੈ, ਸੋਲਰ ਸਿਸਟਮ ਵਗੈਰਾ ਸਾਰਾ ਲੱਗਿਆ ਹੋਇਆ।
ਸੋਲਰ ਲੱਗਿਆ ਜੀ, ਬਿਜਲੀ ਜਾਂਦੀ ਨਹੀਂ ਜੀ।
ਠੀਕ ਹੈ, ਬਹੁਤ ਸੋਹਣਾ ਅਰੇਂਜਮੈਂਟ। ਮੈਂ ਕਹਿੰਦਾ ਕਿ ਮੈਨੂੰ ਖੁਸ਼ੀ ਹੋਈ ਫਰੀਦਕੋਟ ਦੇ ਵਿੱਚ ਆ ਕੇ ਕਿ ਸਾਡੇ ਇੱਕ ਮਿੱਤਰ ਨੇ ਗਰਾਊਂਡ ਲੈਵਲ ਤੋਂ ਉੱਠ ਕੇ ਪਹਿਲਾਂ ਤੇਰਾਂ, ਚੌਦਾਂ, ਪੰਦਰਾਂ ਸਾਲ ਇਮੀਗ੍ਰੇਸ਼ਨ ਦੇ ਵਿੱਚ ਜਿਹੜਾ ਸੀ ਉਹ ਆਪਣੇ ਆਪ ਨੂੰ ਜਿਹੜਾ ਸੀ ਉਹ ਵੈਲ ਸੈਟਲਡ ਵੀ ਕੀਤਾ ਤੇ ਨਾਲ ਨਾਲ ਜਿਹੜੇ ਲੋਕਾਂ ਦੇ ਬੱਚਿਆਂ ਦੇ ਭਵਿੱਖ ਨੂੰ ਵੀ ਸੁਰੱਖਿਅਤ ਕੀਤਾ ਜਿੱਥੇ ਕਿਤੇ ਕੋਈ ਜਾਣਾ ਚਾਹੁੰਦਾ ਸੀ। ਹੁਣ ਖੁਸ਼ੀ ਹੋਈ ਕਿ ਇੱਕ ਵਾਰ ਫੇਰ ਤਿੰਨ ਚਾਰ ਕੰਮ ਨਵੇਂ ਉਹਨਾਂ ਨੇ ਜਿਹੜੇ ਸੀ, ਜਿਵੇਂ ਡੀ ਮਾਰਟ ਵਗੈਰਾ ਹੋ ਗਿਆ, ਉਹਦੇ ਨਾਲ ਜਿਹੜਾ ਸਕਾਈ ਆਪਣਾ ਸਲੋ ਆਪਣਾ ਸਲੂਨ ਹੋ ਗਿਆ, ਸਲੂਨ ਤੋਂ ਇਲਾਵਾ ਜਿਹੜਾ ਹੋ ਗਿਆ ਤੁਹਾਡਾ ਸਕਾਈ ਸਕਾਈ ਬਾਰ ਹੋ ਗਿਆ, ਜਿਮ ਹੋ ਗਿਆ, ਕੈਫੇ ਹੋ ਗਿਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਮੈਂ ਕਹਿੰਦਾ ਇੱਕ ਮਲਟੀ ਸਟੋਰ ਜਿਹੜਾ ਚਹਿਲ ਰੋਡ ਦੇ ਉੱਪਰ ਦੀਪੂ ਚੋਪੜਾ ਬਾਈ ਨੇ ਬਣਾਤਾ, ਜਿਹਦੇ ਵਾਸਤੇ ਤੁਹਾਡੀ ਪੂਰੀ ਟੀਮ ਵਧਾਈ ਦੀ ਪਾਤਰ ਹੈ।
ਜਿਮ ਹੋ ਗਿਆ। ਹਾਂਜੀ,
ਜਿਉਂਦੇ ਵਸਦੇ ਰਹੋ, ਮਿਲਦੇ ਰਵਾਂਗੇ।
thank you, thank you ਜੀ ਆਇਆਂ ਨੂੰ ਬਾਈ।
ਇੱਕ ਗੱਲ ਮੈਂ ਜ਼ਰੂਰ ਕਹੂੰਗਾ ਕਿ ਇੱਕ ਵਾਰੀ ਫਰੀਦਕੋਟ ਬਰਜਿੰਦਰਾ ਕਾਲਜ ਤੋਂ ਜਦੋਂ ਅਸੀਂ ਬਠਿੰਡਾ ਸ੍ਰੀ ਅੰਮ੍ਰਿਤਸਰ ਸਾਹਿਬ ਹਾਈਵੇ ਨੂੰ ਜਾਂਦੇ ਹਾਂ, ਨਹਿਰਾਂ ਵਾਲੇ ਪਾਸੇ ਨੂੰ, ਚਹਿਲ ਰੋਡ ਚਹਿਲ ਫਾਟਕਾਂ ਦੇ ਕੋਲ ਇਹ ਸਾਰਾ ਜਿਹੜਾ ਸਿਸਟਮ ਸਾਡੇ ਬਾਈ ਦਾ ਪਿਛਲੇ ਮਤਲਬ ਕਾਫੀ ਸਾਲਾਂ ਤੋਂ ਇਮੀਗ੍ਰੇਸ਼ਨ ਦਾ ਚੱਲ ਰਿਹਾ ਸੀ A to Z solution ਦਾ, ਤੇ ਹੁਣ ਜਿਹੜੀਆਂ ਸਾਰੀਆਂ ਸਹੂਲਤਾਂ ਜਿਹੜੀਆਂ ਤੁਹਾਨੂੰ ਦਿਖਾਤੀਆਂ ਇਹ ਇੱਕੋ ਬਿਲਡਿੰਗ ਦੇ ਵਿੱਚ ਅਵੇਲੇਬਲ ਹੈ। ਇੱਕ ਵਾਰੀ ਆ ਕੇ ਤੁਸੀਂ ਦੇਖਣਾ ਜ਼ਰੂਰ ਹੈ, ਖਾਸ ਕਰ ਜੇ ਤੁਸੀਂ ਫੋਰਨ ਕੰਟਰੀ ਤੋਂ ਆ ਰਹੇ ਹੋ, ਜੇ ਤੁਸੀਂ ਅਮਰੀਕਾ ਤੋਂ ਆ ਰਹੇ ਹੋ, ਕੈਨੇਡਾ ਤੋਂ ਆ ਰਹੇ ਹੋ, ਇੰਗਲੈਂਡ ਤੋਂ ਆ ਰਹੇ ਹੋ, ਕਿਸੇ ਵੀ ਯੂਰਪ ਕੰਟਰੀ ਤੋਂ ਆ ਰਹੇ ਹੋ, ਕਿਸੇ ਵੀ ਕੰਟਰੀ ਤੋਂ ਆ ਰਹੇ ਹੋ ਜਿੱਥੇ ਤੁਹਾਨੂੰ ਲੱਗਦਾ ਕਿ ਮੈਨੂੰ ਉਧਰਲੇ ਉੱਥੋਂ ਵਰਗੀ ਸਹੂਲਤ ਮਿਲੂਗੀ ਕਿ ਨਹੀਂ ਮਿਲੂਗੀ, ਤਾਂ ਇੱਕ ਵਾਰ ਦੀਪੂ ਬਾਈ ਹੋਰਾਂ ਕੋਲ, ਜੈਪੀ ਵੀਰ ਹੋਰਾਂ ਕੋਲ ਆ ਕੇ ਇੱਕ ਵਾਰੀ ਤੁਸੀਂ ਆ ਕੇ ਜ਼ਰੂਰ ਜਾਣਾ, ਫਿਰ ਦੱਸੋ ਤੁਹਾਨੂੰ ਕਿੱਦਾਂ ਦਾ ਲੱਗਿਆ।
ਜ਼ਰੂਰ ਜ਼ਰੂਰ,
ਧੰਨਵਾਦ ਵੀਰੇ, thank you.
thank you ਜੀ, thank you.